ਆ ਟੁੱਟ ਨਾ ਜਾਵੇ ਕਿਤੇ।
ਕੋਈ ਟੁੱਟਦੀ ਟੁੱਟਦੀ ਨਹੀਂ ਜੀ, ਮਤਲਬ ਭਾਵੇਂ ਕਿਵੇਂ ਮਰਜ਼ੀ ਸਿੱਟੀ ਚੱਲੋ। ਹਾਂਜੀ,
ਕਿਤੇ ਧੁੱਪ ਨਾਲ ਜਾਂ ਉਹਦੇ ਨਾਲ ਮੌਸਮ ਨਾਲ ਤਾਂ ਨਹੀਂ ਇਹਨਾਂ ਨੂੰ ਫਰਕ ਪੈਂਦਾ ਕੋਈ?
ਤੁਸੀਂ ਤੋੜ ਕੇ ਲਿਆਉਣੀਆਂ ਪੰਜ ਸਾਲ ਆਪਾਂ ਪੀਸ ਵੱਟੇ ਪੀਸ ਅਸੀਂ ਵੱਡੀ ਤਾਂ ਦਿਖਾ ਦਾਂਗੇ, ਪਰ ਤੁਹਾਨੂੰ ਉਹ ਫੀਲ ਨਹੀਂ ਹੋਣਾ ਵੀ ਸਾਡੇ ਘਰੇ ਕਿਵੇਂ ਲੱਗੂਗੀ ਜੀ। ਇਹ ਸ਼ੀਟ ਆਪਣੇ ਘਰੇ ਜਿਵੇਂ ਮਤਲਬ ਕਿਚਨ 'ਚ ਕਿਵੇਂ ਲੱਗੂ, ਬੈੱਡਰੂਮ 'ਚ ਕਿਵੇਂ ਲੱਗੂ, ਡਰਾਇੰਗ ਰੂਮ 'ਚ ਕਿਵੇਂ ਲੱਗੂ। ਦੇਖੋ ਇਹ ਸਾਰਾ ਥ੍ਰੀ ਡੀ ਵਿਊ ਆਊਗਾ ਇਹਦਾ ਜੀ। ਇਹਨਾਂ ਦੀ ਕੰਪਨੀ ਦੀ ਦਸ ਸਾਲ ਦੀ ਪ੍ਰੋਪਰ ਗਾਰੰਟੀ ਹੈਗੀ ਹੈ ਜੀ। ਕੰਪ ਹਾਂ, ਕੁਛ ਵੀ ਹੋ ਜੇ ਕੰਪਨੀ ਦਾ ਬੰਦਾ ਜਾਊਗਾ ਘਰੇ ਆ ਕੇ ਠੀਕ ਕਰਕੇ ਜਾਊ।
ਕੁਝ ਵੀ ਹੁੰਦਾ ਜੀ।
ਇਹਨਾਂ ਇੰਟਰਨਲ ਪਾਰਟ ਵੀ ਦਿਖਾਵਾਂਗੇ ਇਹਦੇ। ਹਰ ਇੱਕ ਕੰਪਨੀ ਉੱਪਰ ਪਾਲਿਸ਼ ਦਿਖਾ ਦਿੰਦੀ ਹੈ ਜੀ, ਅੰਦਰੋਂ ਸਮਾਨ ਦਿਖਾਉਂਦੇ ਨਹੀਂ ਸਾਡੇ 'ਚ ਕੀ ਹੈ।
ਠੀਕ ਹੈ ਜੀ। ਉੱਪਰ।
ਜਿਵੇਂ ਇਹ ਫੁੱਲ ਸਾਈਜ਼ ਦਾ ਵਾਸ਼ ਬੇਸਿਨ ਆ ਜੀ ਲਾ ਤਾਜ ਦਾ, ਇਹ ਵੀਰੇ ਹਜ਼ਾਰ ਰੁਪਏ ਰੇਟ ਦਾ ਜੀ।
ਠੀਕ ਹੈ ਜੀ। ਸਿਰਫ ਹਜ਼ਾਰ ਰੁਪਏ।
ਹਾਂ, ਇਹ ਸਾਢੇ ਨੌ ਸੌ ਰੁਪਏ ਦਾ ਜੀ। ਇਹ ਵੀ ਜਿਵੇਂ ਪ੍ਰਿੰਸ ਦੀ ਆ, ਟੈਂਕੀ ਵੀ ਪ੍ਰਿੰਸ ਦੀ, ਢੱਕਣ ਵੀ ਪ੍ਰਿੰਸ ਦਾ, ਸੀਟ ਵੀ ਪ੍ਰਿੰਸ ਦੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪੱਚੀ ਸੌ ਰੁਪਏ ਰੇਟ ਆ, ਦਸ ਸਾਲ ਦੀ ਗਾਰੰਟੀ ਹੈ। ਇਹ ਆਪਣੇ ਕੋਲੇ ਤਿੰਨ ਕਲਰ ਨੇ, ਜਿਵੇਂ ਸਿਲਵਰ ਚ ਆ ਗਿਆ ਜੀ, ਇਹ ਬਲੈਕ ਚ ਆ ਗਿਆ, ਰੋਜ਼ ਗੋਲਡ ਚ ਆ ਗਿਆ। ਇਹਦੇ ਵੀ ਤੁਹਾਨੂੰ ਦੱਸਣਾ, ਇਹਦੀ ਵੀ ਸਾਰੀ ਮਤਲਬ ਜੋ ਅਸੈਸਰੀ ਲੱਗੀ ਹੈ ਇਹਦੇ ਚ ਪ੍ਰੋਪਰ ਦਸ ਸਾਲ ਦੀ ਇਹਦੀ ਵਾਰੰਟੀ ਹੈਗੀ ਆ, ਪੀਸ ਵੱਟੇ ਪੀਸ ਹੈਗਾ।
ਜੀ। ਠੀਕ ਜੀ।
ਹੋਲਡਰ ਸਾਰਿਆਂ ਕੋਲੇ ਆ, ਇਹ ਮਤਲਬ ਫਲੈਕਸ ਸਾਰਿਆਂ ਕੋਲੇ ਲੱਗੇ ਹੋਏ ਆ ਜੀ। ਇਹ ਜਿਵੇਂ ਪਲਾਈ ਦੇ ਨਾ ਮੈਂ ਕੱਟ ਪੀਸ ਰੱਖੇ ਹੋਏ ਆ ਗੁਰੀ ਵੀਰੇ, ਵੀ ਫੇਰ ਹੀ ਪਤਾ ਲੱਗਦਾ ਵੀ ਵਿੱਚ ਕੀ ਹੈਗਾ ਇਹਦੇ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਜੀ ਤੁਹਾਨੂੰ ਸਕਰੂ ਲਾ ਕੇ ਦਿਖਾਵਾਂਗੇ ਜੀ। ਆ ਤੁਸੀਂ ਮਾਰੋ, ਪ੍ਰੋਪਰ ਹਾਰਡ ਪਲਾਈ ਹੈਗੀ ਆਪਣੇ ਕੋਲੇ। ਕਸਟਮਰ ਘਰੇ ਬੈਠਾ ਸਾਨੂੰ ਸਲਿੱਪ ਪਾਵੇ ਜੀ, ਅਸੀਂ ਸੁਪਰੀਮ ਕੰਪਨੀ ਦਾ ਉਹਨੂੰ ਰੇਟ ਬਣਾ ਕੇ ਭੇਜਾਂਗੇ WhatsApp ਤੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਕੋਲ ਆਉਣ ਦੀ ਜ਼ਰੂਰਤ ਨਹੀਂ, ਤੁਸੀਂ ਮਟੀਰੀਅਲ ਦੇਖ ਕੇ ਲੈ ਕੇ ਜਾਓ, ਪਰ ਰੇਟ ਪਹਿਲਾਂ ਟਰਾਈ ਕਰੋ ਸਾਡੇ ਤੋਂ।
ਸਤਿ ਸ਼੍ਰੀ ਅਕਾਲ ਦੋਸਤੋ, ਭਲਾਈਆਂ ਨੇ ਪਹੁੰਚਿਆ ਸੰਧੂ ਬਿਲਡਿੰਗ ਮਟੀਰੀਅਲ ਤੇ। ਇੱਕ ਸਾਲ ਪਹਿਲਾਂ ਬਾਈ ਦੀ ਵੀਡੀਓ ਕਰੀ ਸੀ ਆਪਾਂ ਤੇ ਬਹੁਤ ਸਾਰੇ ਨਾ ਪੋਜ਼ਿਟਿਵ ਰਿਸਪੌਂਸ ਮਿਲੇ ਸਾਨੂੰ, ਫੋਨ ਵੀ ਆਏ ਵੀ ਬਾਕੀ ਬਾਈ ਦੇ ਨਾ ਜਿਹੜੇ ਪ੍ਰੋਡਕਟ ਨੇ ਉਹਨਾਂ ਦੇ ਰੇਟ ਬਹੁਤ ਘੱਟ ਹੈ ਤੇ ਕੁਆਲਿਟੀ ਸੇਮ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਲੋਕੇਸ਼ਨ ਦੱਸ ਦਈਏ ਭਲਾਈਆਂ ਨੇ ਕਿੱਥੇ ਪੈਂਦਾ ਜੀ।
ਨਾਮ ਹੈਗਾ ਜੀ ਹਰਮਨਦੀਪ ਤੇ ਪਿੰਡ ਹੈਗਾ ਆਪਣਾ ਭਲਾਈਆਣਾ, ਦੁਕਾਨ ਦਾ ਆਪਣੀ ਦਾ ਨਾਮ ਹੈਗਾ ਸੰਧੂ ਬਿਲਡਿੰਗ ਮਟੀਰੀਅਲ ਜੀ।
ਜੀ ਜੀ।
ਮੇਨ ਬੱਸ ਸਟੈਂਡ ਭਲਾਈਆਣੇ ਤੇ ਹੈਗੀ ਜੀ।
ਬਾਈ ਪਿਛਲੀ ਵੀਡੀਓ ਵਾਂਗੂ ਇਸ ਵਾਰ ਵੀ ਫਿਰ ਰੇਟਾਂ ਦਾ ਧਮਾਕਾ ਕਰੋਗੇ?
ਹਾਂਜੀ ਹਾਂ, ਰੇਟਾਂ ਦਾ ਤੁਸੀਂ ਮਤਲਬ ਫੁੱਲ ਰੇਟ ਆਪਾਂ ਡਿਸਕਾਊਂਟ 'ਚ ਦੇਵਾਂਗੇ ਜੀ।
ਠੀਕ ਹੈ ਜੀ।
ਜਿਵੇਂ ਸਾਰਿਆਂ ਨਾਲੋਂ ਪਹਿਲਾਂ ਕੋਠੀ 'ਚ ਆਪਣੀ ਫਿਟਿੰਗ ਲੱਗਦੀ ਹੈ ਸੀ ਪੀ ਵੀ ਸੀ ਜੀ।
ਜੀ।
ਇਹ ਆਪਾਂ ਫਿਰ ਵੀ ਪਹਿਲਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਕਸਟਮਰ ਘਰੇ ਬੈਠਾ ਸਾਨੂੰ ਸਲਿੱਪ ਪਾਵੇ ਜੀ, ਅਸੀਂ ਸੁਪਰੀਮ ਕੰਪਨੀ ਦਾ ਉਹਨੂੰ ਰੇਟ ਬਣਾ ਕੇ ਭੇਜਾਂਗੇ WhatsApp ਤੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਕੋਲ ਆਉਣ ਦੀ ਜ਼ਰੂਰਤ ਨਹੀਂ, ਤੁਸੀਂ ਮਟੀਰੀਅਲ ਦੇਖ ਕੇ ਲੈ ਕੇ ਜਾਓ, ਪਰ ਰੇਟ ਪਹਿਲਾਂ ਟਰਾਈ ਕਰੋ ਸਾਡੇ ਤੋਂ। ਇਹ ਵੀਰੇ ਹਾਂ ਕਰਕੇ ਫਿਰ ਆਓ ਸਾਡੇ ਕੋਲੇ ਜੀ।
ਪਹਿਲਾਂ ਰੇਟ ਆਪਦਾ ਕਲੀਅਰ ਕਰ ਲਓ। ਠੀਕ ਹੈ ਜੀ।
ਇਹਦੇ 'ਚ ਗੁਰੂ ਵੀਰੇ ਐਵੇਂ ਆ ਵੀ ਇਹ ਜਿਹੜੀ ਸੁਪਰੀਮ ਦੀ ਫਿਟਿੰਗ ਆ ਨਾ ਜੀ, ਇਹ ਇੰਡੀਆ ਦੀ ਐਸੀ ਕੰਪਨੀ ਆ ਜਿਹਦੀ ਐਲਬੋ ਟੀਆਂ ਜਿੰਨਾ ਸਾਰਾ ਸਮਾਨ ਆ I S I mark ਆ ਜੀ। ਪ੍ਰੋਪਰ ਖੁਦ ਵੀ ਮੋਹਰ ਲੱਗੀ ਆ ਹਰ ਇੱਕ ਆਈਟਮ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਆਹ ਲੱਗਿਆ ਹੋਇਆ ਉੱਪਰ ਹੈ ਨਾ ਬਾਈ
ਆਮ ਜ਼ਿਆਦਾਤਰ ਕੰਪਨੀਆਂ ਨਾ ਜਿਵੇਂ ਜੀ ਜਿੰਨੀਆਂ ਵੀ ਕੰਪਨੀਆਂ ਵੱਡੀਆਂ, ਉਹਨਾਂ ਦੀ ਇਕੱਲੀ ਪਾਈਪ I S I ਹੈ ਜੀ, ਇਹਦੀ ਸਾਰੀ ਫਿਟਿੰਗ we I S I ਹੈ ਜੀ।
ਜੀ। ਠੀਕ ਹੈ ਜੀ।
ਹਾਂ, ਮਤਲਬ ਜਿਹੜੀ ਵੀ ਤੁਸੀਂ ਆਈਟਮ ਚੱਕੋਗੇ ਹਰ ਇੱਕ ਉੱਪਰ ਖੁੰਦਮੀ ਸਟੈਂਪ ਹੋਊਗੀ I S I ਦੀ ਜੀ।
ਠੀਕ ਹੈ ਜੀ।
ਇਹਦੇ ਤੁਸੀਂ ਸਾਡੇ ਤੋਂ ਰੇਟ ਲਓ। ਬਾਕੀ ਤੁਸੀਂ ਸਾਡੇ ਕੋਲ ਪੇਂਟ ਦੇ ਰੇਟ ਲਓ ਜੀ। ਪੇਂਟ ਦੇ ਰੇਟ ਆਪਾਂ ਬਹੁਤ ਵਾਜਿਬ ਰੇਟ ਤੇ ਦਿੰਦੇ ਹੈਗੇ ਆ ਜੀ।
ਪੇਂਟ 'ਚ ਬਾਈ ਕਿਹੜੇ ਕਿਹੜੇ ਬ੍ਰਾਂਡ ਨੇ?
ਇਹਦੇ 'ਚ ਆਪਣੇ ਕੋਲ ਏਸ਼ੀਅਨ ਹੈਗਾ ਜੀ, ਬਿਰਲਾ ਓਪਸ ਹੈਗਾ, ਬਰਜਰ ਹੈਗਾ, ਨੈਰੋਲਿਕ ਹੈਗਾ ਜੀ, ਇੰਡੀਗੋ ਪੇਂਟ ਹੈਗਾ ਜੀ।
ਠੀਕ ਹੈ ਜੀ।
ਤਿੰਨ ਮਸ਼ੀਨਾਂ ਲੱਗੀਆਂ ਹੋਈਆਂ ਆਪਣੇ ਕੋਲ ਮਤਲਬ ਪੇਂਟ ਤਿਆਰ ਕਰਨ ਵਾਲੀਆਂ ਤੇ ਫੁੱਲ ਡਿਸਕਾਊਂਟ ਰੇਟ ਤੇ ਆ।
ਠੀਕ ਹੈ ਜੀ। ਜੀ।
ਜਿਵੇਂ ਕਿਸੇ ਨੇ ਚਾਲੀ ਪੰਜਾਹ ਗੱਟੇ ਪੁੱਟੀ ਦੇ ਲੈਣੇ ਹੈਗੇ ਆ ਚਾਲੀ ਕਿਲੋ ਵਾਲੇ, ਉਹ ਆਪਾਂ ਐਫ ਓ ਆਰ ਕਰਦੇ ਬਿਨ ਕਿਰਾਏ ਤੋਂ, ਸਾਡੀ ਗੱਡੀ ਉਹਨਾਂ ਦੇ ਘਰੇ ਜਾ ਕੇ ਲਾ ਕੇ ਆਉਂਦੀ ਹੈਗੀ ਹੈ ਜੀ।
ਕਿਆ ਬਾਤ ਹੈ ਜੀ। ਚਾਹੇ ਕਿਤੇ ਪੰਜਾਬ 'ਚ ਕਿਤੇ ਮਰਜ਼ੀ ਬੁਲਾ ਲਓ,
ਹਾਂਜੀ ਹਾਂ, ਮਤਲਬ ਜਿੱਥੇ ਮਰਜ਼ੀ ਹੋਵੇ, ਆਪਣਾ ਸੌ ਕਿਲੋਮੀਟਰ ਦਾ ਏਰੀਆ ਜੀ, ਸੌ ਕਿਲੋਮੀਟਰ ਦਾ ਏਰੀਆ ਮਤਲਬ।
ਸੌ ਕਿਲੋਮੀਟਰ ਦਾ ਚਾਲੀ ਪੰਜਾਹ ਕੱਟੇ ਲੈਂਦਾ ਤਾਂ ਫਰੀ ਵਾਲਾ ਖਰਚਾ ਨਹੀਂ ਕੋਈ ਜਾਣ ਭੇਜਣ।
ਹਾਂ ਹਾਂ, ਮਤਲਬ ਬਠਿੰਡੇ ਤੋਂ ਸੌ ਕਿਲੋਮੀਟਰ ਜਾਂ ਮੁਕਤਸਰ ਤੋਂ ਸੌ ਕਿਲੋਮੀਟਰ, ਇਹ ਸਾਰਾ ਆਪਾਂ ਫ੍ਰੀ ਆਪਾਂ ਭੇਜਦੇ ਹੈਗੇ ਹਾਂ ਪੁੱਟੀ ਸਾਰੀ ਜੀ।
ਠੀਕ ਠੀਕ ਹੈ ਬਾਈ। ਬਾਈ ਹੋਰ ਪ੍ਰੋਡਕਟ ਫਿਰ ਇਸ ਤੋਂ ਇਲਾਵਾ?
ਹਾਂਜੀ ਹਾਂਜੀ। ਹੋਰ ਪ੍ਰੋਡਕਟ ਵੀਰੇ ਅੱਗੇ ਤਾਂ ਸਾਰਾ ਆਪਾਂ ਤੁਹਾਨੂੰ ਦਿਖਾਇਆ ਹੋਇਆ ਜੀ ਇਹ। ਹੁਣ ਆਪਾਂ ਉੱਪਰ ਡਿਸਪਲੇ ਤਿਆਰ ਕਰਵਾਈ ਹੈਗੀ ਆ ਜੀ, ਤੇ ਉਹ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਆ ਜੀ।
ਜੀ ਜੀ। ਲਓ ਵੀ ਮਿੱਤਰੋ ਨਾ ਇੱਕ ਖਾਸ ਚੀਜ਼, ਜਿਹੜੇ ਪਹਿਲਾਂ ਰੇਟ ਦੱਸਿਓ ਬਾਈ ਕਹਿੰਦਾ ਉਵੇਂ ਚੱਲ ਰਹੇ ਨੇ, ਤੇ ਉਹ ਵੀਡੀਓ ਦਾ ਆਪਾਂ ਕਮੈਂਟ ਸੈਕਸ਼ਨ ਦੇ ਵਿੱਚ ਲਿੰਕ ਪਾਇਆਗਾ। ਤੇ ਅੱਗੇ ਬਾਈ ਨੇ ਡਿਸਪਲੇ ਲਾਈ ਆ, ਉਹ ਵੀ ਦਿਖਾਉਣੇ ਆ, ਤੇ ਨਵੀਂ ਡਿਸਪਲੇ ਦੀਆਂ ਮੁਬਾਰਕਾਂ ਬਾਈ ਤੁਹਾਨੂੰ।
Thank you,
ਹਾਂਜੀ ਬਾਈ, ਬਹੁਤ ਸ਼ਾਨਦਾਰ ਡਿਸਪਲੇ ਬਣਾਈ ਹੈਗੀ।
thank you ਵੀਰੇ, thank you ਜੀ।
ਤੇ ਸਭ ਤੋਂ ਪਹਿਲਾਂ ਬਾਈ ਫਿਰ ਸ਼ੁਰੂਆਤ ਕਿੱਥੋਂ ਕਰੀਏ?
ਆਪਾਂ ਮੰਨ ਲਓ ਟੂਟੀਆਂ ਤੋਂ ਕਰਦੇ ਹੈਗੇ ਆ ਜੀ। ਜਿਵੇਂ ਡਾਈਵਰਟਰ ਲੱਗੀਆਂ ਹੋਏ ਆ, ਲੌਂਗ ਬੋਡੀ ਟੂਟੀਆਂ ਲੱਗੀਆਂ, ਮਿਕਸਚਰ ਲੱਗਿਆ ਹੋਇਆ, ਸ਼ਾਵਰ ਲੱਗੇ ਹੋਏ ਆ ਉੱਪਰ।
ਠੀਕ ਹੈ ਜੀ, ਠੀਕ ਹੈ ਜੀ,
ਇਹ ਜਿਵੇਂ ਪ੍ਰਿੰਸ ਦੇ ਹੁੰਦੇ ਹੈਗੇ ਆਪਣੇ ਕੋਲੇ, ਇਹਨਾਂ ਦੀ ਕੰਪਨੀ ਦੀ ਦਸ ਸਾਲ ਦੀ ਪ੍ਰੋਪਰ ਗਾਰੰਟੀ ਹੈਗੀ ਹੈ ਜੀ।
ਠੀਕ ਹੈ ਜੀ।
ਕੰਪ ਹਾਂ, ਕੁਛ ਵੀ ਹੋ ਜੇ ਕੰਪਨੀ ਦਾ ਬੰਦਾ ਜਾਊਗਾ ਘਰੇ ਆ ਕੇ ਠੀਕ ਕਰਕੇ ਜਾਊਗਾ, ਮਤਲਬ ਕੋਈ ਚਾਰਜ ਨਹੀਂ ਲੈਣਾ ਦਸ ਸਾਲ ਤੱਕ ਆਪਾਂ ਜੀ।
ਕੁਛ ਵੀ ਹੁੰਦਾ ਜੀ। ਠੀਕ ਹੈ ਜੀ,
ਮਤਲਬ ਕੰਪਨੀ ਆਪਾਂ ਤੁਹਾਨੂੰ ਨਾ ਇੰਟਰਨਲ ਪਾਰਟ ਵੀ ਦਿਖਾਵਾਂਗੇ ਇਹਦੇ। ਹਰ ਇੱਕ ਕੰਪਨੀ ਉੱਪਰੋਂ ਪਾਲਿਸ਼ ਦਿਖਾ ਦਿੰਦੀ ਹੈ ਜੀ, ਅੰਦਰੋਂ ਸਮਾਨ ਦਿਖਾਉਂਦੇ ਨਹੀਂ ਸਾਡੇ 'ਚ ਕੀ ਹੈ ਜੀ।
ਠੀਕ ਹੈ ਜੀ। ਉੱਪਰੋਂ ਚਮਕਦੀ ਜੀ ਦਿਖਾਉਂਦੇ, ਫਿਰ ਵਿੱਚੋਂ ਨਹੀਂ ਦਿਖਾਉਂਦੇ।
ਹਾਂ ਹਾਂ, ਆਪਾਂ ਤੁਹਾਨੂੰ ਵਿੱਚੋਂ ਕੱਟੇ ਹੋਏ ਪੀਸ ਦਿਖਾਵਾਂਗੇ ਜੀ ਇਹਨਾਂ ਦੇ।
ਤੇ ਪ੍ਰਾਈਸ ਵੀ ਬਾਈ ਦੱਸ ਦਈਏ ਥੋੜਾ ਜਿਹਾ।
ਪ੍ਰਾਈਸ ਜਿਵੇਂ ਇਹ ਡਾਈਵਰਟਰ ਬਾਡੀ ਪੱਚੀ ਤੋਂ ਛੱਬੀ ਸੌ ਰੁਪਏ ਦੀ ਹੈ ਜੀ, ਜਿਹੜੀ ਮਤਲਬ ਤਿੰਨ ਹਜ਼ਾਰ ਬੱਤੀ ਸੌ ਹੀ ਦਿੰਦੇ ਹੈਗੇ ਮਾਰਕੀਟ 'ਚ।
ਠੀਕ ਹੈ ਜੀ।
ਹਾਈ ਫਲੋ ਦੀ ਬੱਤੀ ਐਮ ਐਮ ਕਾਰਟਰੇਜ ਵਾਲੀ ਜਿਹੜੀ ਬਾਡੀ ਹੈਗੀ ਆਪਣੀ ਇੰਟਰਨਲ ਬਾਡੀ, ਉਹ ਪੱਚੀ ਛੱਬੀ ਸੌ ਰੁਪਏ ਦੀ ਹੈ ਜੀ, ਦਸ ਸਾਲ ਦੀ ਗਾਰੰਟੀ ਆ। ਮਤਲਬ ਪ੍ਰੋਪਰ ਡਾਈਵਰਟਰ ਤੁਹਾਡਾ ਪੈਂਤੀ ਸੌ ਰੁਪਏ ਵਿੱਚ ਕੰਪਲੀਟ ਹੋ ਜਾਊਗਾ ਜੀ।
ਤੇ ਮੰਨ ਜੇ ਪੂਰਾ ਸੈੱਟ ਦੇਖੀਏ
ਪੂਰਾ ਸੈੱਟ ਇਹ ਮੰਨ ਲਓ ਚਾਰ ਹਜ਼ਾਰ ਰੁਪਏ, ਬਿਆਲੀ ਸੌ ਰੁਪਏ 'ਚ ਕੰਪਲੀਟ ਹੋ ਜਾਊਗਾ।
ਚਾਰ ਹਜ਼ਾਰ ਰੁਪਏ।
ਜਿਵੇਂ ਸਪਾਊਟ ਆ ਗਿਆ, ਡਾਈਵਰਟਰ ਆ ਗਿਆ, ਡਾਈਵਰਟਰ ਪਾਰਟ ਆ ਗਿਆ, ਪਲੱਸ ਸ਼ਾਵਰ ਆ ਗਿਆ ਜੀ।
ਠੀਕ ਹੈ ਜੀ,
ਸਾਰੇ ਬਈ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੰਨਾ ਆਪਣੇ ਇੱਥੇ ਡਿਸਪਲੇ ਤੇ ਮਟੀਰੀਅਲ ਪਿਆ ਸਾਰੇ ਦੀ ਦਸ ਸਾਲ ਦੀ ਗਾਰੰਟੀ ਹੈ। ਜੋ ਮਰਜ਼ੀ ਚੀਜ਼ ਲੈ ਲਓ ਸਾਡੇ ਕੋਲੋਂ, ਇਹਦੀ ਸਾਰੇ ਦਸ ਸਾਲ ਦੀ ਗਾਰੰਟੀ ਵਾਰੰਟੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਬਾਈ ਆ ਇਸ ਤੋਂ ਬਾਅਦ ਸਿੰਕ ਵਗੈਰਾ ਆ ਗਏ।
ਹਾਂਜੀ। ਇਹ ਜਿਵੇਂ ਬੇਸਨ ਮਿਕਸਚਰ ਆ ਗਏ ਜੀ, ਇਹ ਮਤਲਬ ਟੇਬਲ ਟੌਪ ਆ ਗਏ। ਇਹ ਸ਼ਹਿਰ 'ਚ ਵੀਰੇ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਰੁਪਏ ਲੈਂਦੇ ਹੈਗੇ ਆ।
ਠੀਕ ਹੈ ਜੀ ਜੀ
ਆਪਾਂ ਇਹ ਜਿਵੇਂ ਤੁਸੀਂ ਗਲੋਸਿੰਗ ਦੇਖੋ ਕਿੰਨੀ ਸਾਫ਼ ਹੈਗੀ ਆ, ਪ੍ਰੋਪਰ ਇਹ ਦਸ ਸਾਲ ਦੀ ਗਾਰੰਟੀ ਹੈ ਗਲੋਸਿੰਗ, ਮਤਲਬ ਇਹਦਾ ਵਾਈਟਨੈਸ ਦੀ। ਅਠਾਰਾਂ ਸੌ ਰੁਪਏ ਦਾ ਰੇਟ ਆ ਜੀ ਆਹ ਵਾਲੇ ਟੇਬਲ ਟੌਪ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ
ਇਹ ਅੱਗੇ ਮੰਨ ਲਓ ਜਿਵੇਂ ਵਾਲ ਹੈਂਗਿੰਗ ਸੀਟਾਂ ਆ ਗਈਆਂ ਜੀ।
ਜੀ
ਇਹ ਜਿਵੇਂ ਪ੍ਰਿੰਸ ਦੀ ਵਾਲ ਹੈਂਗਿੰਗ ਸੀਟ ਹੈਗੀ ਹੈ ਜੀ, ਦਸ ਸਾਲ ਦੀ ਇਹਦੀ ਪ੍ਰੋਪਰ ਵਾਰੰਟੀ ਹੈਗੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਆਪਾਂ ਪੰਤਾਲੀ ਸੌ ਰੁਪਏ ਜੀ ਰੇਟ ਇਹਦਾ।
ਪੰਤਾਲੀ ਸੌ।
ਹਾਂ, ਸ਼ਹਿਰ 'ਚ ਤਾਂ ਪਚਾਸੀ ਸੌ, ਪਚਾਨਵੇਂ ਸੌ ਜਿਵੇਂ ਜੀ ਕਰਦਾ ਉਵੇਂ ਮੰਗੀ ਜਾਂਦੇ ਤੇ ਲੋਕ ਦੇਈ ਜਾਂਦੇ ਜੀ।
ਮੰਨ ਲਓ ਇਹ ਬਈ ਰੇਟ ਇੰਨੇ ਘੱਟ ਕਿਉਂ ਨੇ ਕਿ ਪਿੰਡ 'ਚ ਬੈਠਾ ਬਈ ਪਿੰਡ ਵਾਲੇ ਰੇਟ ਦੇ ਦੇ।
ਰੇਟ ਵੀਰੇ ਇੱਕ ਆਪਾਂ ਪਿੰਡ ਪਿੰਡਾਂ ਵਾਲੇ ਰੇਟ ਹੀ ਦੇਣੇ ਆਪਾਂ ਨੂੰ, ਮਤਲਬ ਵਾਹਿਗੁਰੂ ਨੇ ਜਿੰਨਾ ਦਿੱਤਾ ਆਪਾਂ ਉਹਨੇ ਕਿਹੜਾ ਸਬਰ ਕਰ ਲੈਂਦੇ ਹੈਗੇ ਆ। ਮਤਲਬ ਕਈ ਬੰਦਿਆਂ ਦੇ ਮਤਲਬ ਮਾਰਜਨ ਹੀ ਬਹੁਤ ਮੋਟੇ ਰੱਖੇ ਹੋਏ ਆ। ਬਾਕੀ ਸਾਰਾ ਮਟੀਰੀਅਲ ਆਪਾਂ ਡਾਇਰੈਕਟ ਆਪਣਾ ਫੈਕਟਰੀਆਂ ਤੋਂ ਆਉਂਦਾ ਹੈਗਾ।
ਠੀਕ ਹੈ,
ਤੁਸੀਂ ਤੁਹਾਨੂੰ ਆਪਾਂ ਨੀਚੇ ਬਿੱਲ ਦਿਖਾਏ ਸੀ, ਡਾਇਰੈਕਟ ਪਰਚੇਜ਼ ਹੀ ਆਪਣੇ ਮਤਲਬ ਮਤਲਬ ਡਿਪੂਆਂ ਤੋਂ, ਕੰਪਨੀਆਂ ਤੋਂ।
ਠੀਕ ਹੈ, ਠੀਕ ਹੈ ਬਾਈ ਜੀ।
ਜਿਵੇਂ ਹੁਣ ਵੀਰੇ ਆਹ ਸਕੇਅਰ ਵਾਲਾ ਮਾਡਲ ਹੈਗਾ ਜੀ ਵਾਲ ਹੈਂਗਿੰਗ ਸੀਟ ਦਾ, ਸ਼ਹਿਰ 'ਚ ਦਾ ਦਸ ਹਜ਼ਾਰ ਗਿਆਰਾਂ ਹਜ਼ਾਰ ਰੁਪਏ ਲੈਂਦੇ, ਆਪਾਂ ਇਹ ਪੈਂਹਠ ਸੌ ਰੁਪਏ ਦਾ ਦੇ ਦਿੰਦੇ ਹੈਗੇ ਜੀ।
ਜੀ ਜੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ। ਉਵੇਂ ਇਹ ਵਨ ਪੀਸ ਆ ਗਏ ਜੀ, ਪ੍ਰਿੰਸ ਦਾ ਇਨਬਿਲਟ ਜੈਟ ਆ ਇਹਦੇ ਵਿੱਚ ਜੀ।
ਤੇ ਜੀ ਜੀ
ਇਹ ਮੰਨ ਲਓ ਜੇ ਵੱਡੇ ਬ੍ਰਾਂਡ ਦਾ ਲੈਣਾ ਬਾਰਾਂ ਤੇਰਾਂ ਹਜ਼ਾਰ ਦਾ ਵਨ ਪੀਸ ਆਉਂਦਾ ਹੈਗਾ ਜੀ।
ਜੀ,
ਇਹਦੀ ਦਸ ਸਾਲ ਦੀ ਪ੍ਰੋਪਰ ਗਾਰੰਟੀ ਆ, ਪ੍ਰੋਪਰ ਇਹਦੀ ਮਤਲਬ ਗਲੇਜ਼ਿੰਗ ਰਹੂਗੀ, ਇਨਬਿਲਟ ਜੈਟ ਆ ਜੀ, ਪੈਂਹਠ ਸੌ ਰੁਪਏ ਦਾ ਰੇਟ ਹੈ ਜੀ, ਪੈਂਹਠ ਸੌ ਰੁਪਏ।
ਸਿਰਫ ਪੈਂਹਠ ਸੌ ਦਾ। ਠੀਕ ਆ ਬਾਈ। ਤੇ ਇਹ ਵਾਲੀਆਂ ਬਾਈ ਇਹ ਸਾਰੀਆਂ?
ਹਾਂ, ਤੁਸੀਂ ਚੈੱਕ। ਹਾਂ, ਇਹ ਮੰਨ ਲਓ ਜਿਵੇਂ ਬਸ ਛੇ ਸੱਤ ਹਜ਼ਾਰ ਤੱਕ ਦੇ ਮਤਲਬ ਸਾਰੇ ਵਨ ਪੀਸ ਆ ਜਾਂਦੇ ਹੈਗੇ ਜੀ।
ਠੀਕ ਹੈ ਜੀ,
ਪ੍ਰੋਪਰ ਇਹਨਾਂ ਦੀ ਗਾਰੰਟੀ ਵਾਰੰਟੀ ਹੈ ਗਲੋਜ਼ਿੰਗ ਦੀ ਜੀ, ਪ੍ਰੋਪਰ ਇਹਨਾਂ ਦੀ ਮਤਲਬ ਸਾਈਫਨ ਦੀ ਗਾਰੰਟੀ ਹੈਗੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਮਾਡਲ ਆਪਣੇ ਕੋਲ ਤੁਸੀਂ ਦੇਖੋ ਸਾਰੇ ਲੱਗੇ ਹੋਏ ਨੇ, ਸਕੁਏਅਰ 'ਚ ਨੇ, ਰਾਊਂਡ 'ਚ ਨੇ, ਸੈਮੀ ਸਕੁਏਅਰ 'ਚ।
ਮਤਲਬ ਜਿਹੀ ਚੀਜ਼ ਚਾਹੀਦੀ ਆ ਵੱਡਾ ਛੋਟਾ ਸਾਰਾ ਮਿਲ ਜੂਗਾ।
ਹਾਂ ਹਾਂ ਜੀ।
ਇਸ ਤੋਂ ਬਾਅਦ ਬਾਈ
ਅੱਗੇ ਲੈਗ ਵਾਲੇ ਵਾਸ਼ ਬੇਸ਼ਨ ਆ ਜਾਂਦੇ ਹੈਗੇ ਆ।
ਜੀ।
ਜਿਵੇਂ ਇਹ ਫੁੱਲ ਸਾਈਜ਼ ਦਾ ਵਾਸ਼ ਬੇਸ਼ਨ ਆ ਜੀ ਲਾ ਤਾਜ ਦਾ, ਇਹ ਵੀਰੇ ਹਜ਼ਾਰ ਰੁਪਏ ਰੇਟ ਦਾ ਜੀ।
ਠੀਕ ਹੈ ਜੀ। ਸਿਰਫ ਹਜ਼ਾਰ ਰੁਪਏ।
ਹਾਂ, ਇਹ ਸਾਢੇ ਨੌ ਸੌ ਰੁਪਏ ਦਾ ਜੀ।
ਹਾਂ, ਸਾਢੇ ਨੌ।
ਸਿਰਫ ਸਾਢੇ ਨੌ ਸੌ ਦਾ ਜੀ।
ਤੁਸੀਂ ਸ਼ੇਪ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਫੁੱਲ ਗਾਰੰਟੀ ਹੈ ਪੀਸ ਦੀ।
ਕੀ ਬਾਤ ਹੈ ਜੀ।
ਹਾਂਜੀ ਹਾਂਜੀ ਹਾਂਜੀ। ਇਹ ਅੱਗੇ ਵੀਰੇ ਤੁਸੀਂ ਸੀਟ ਆ ਗਈ ਆਪਣੀ, ਜਿਹੜੀ ਆਮ ਜ਼ਿਮੀਂਦਾਰਾਂ ਦੇ ਘਰੇ ਲੱਗਦੀ ਹੈਗੀ ਜੀ, ਮੰਨ ਲਓ ਇੰਗਲਿਸ਼ ਸ਼ੀਟ ਬੋਲਦੇ ਇਹਨੂੰ ਜੀ।
ਠੀਕ ਹੈ ਜੀ।
ਇਹ ਵੀ ਜਿਵੇਂ ਪ੍ਰਿੰਸ ਦੀ ਆ, ਟੈਂਕੀ ਵੀ ਪ੍ਰਿੰਸ ਦੀ, ਢੱਕਣ ਵੀ ਪ੍ਰਿੰਸ ਦਾ, ਸੀਟ ਵੀ ਪ੍ਰਿੰਸ ਦੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਪੱਚੀ ਸੌ ਰੁਪਏ ਰੇਟ ਆ, ਦਸ ਸਾਲ ਦੀ ਗਾਰੰਟੀ ਹੈ ਜੀ।
ਸਿਰਫ ਪੱਚੀ ਸੌ ਰੁਪਈਆ ਜੀ।
ਪੱਚੀ ਸੌ ਰੁਪਏ ਰੇਟ ਆ, ਕੰਪਲੀਟ ਸੀਟ ਹੈ ਜੀ।
ਠੀਕ ਹੈ ਜੀ।
ਬੱਤੀ ਬੱਤੀ ਸੌ ਸ਼ਹਿਰਾਂ 'ਚ ਲੈਂਦੇ ਹੈਗੇ, ਇਹਦਾ ਮਤਲਬ ਮਤਲਬ ਠੱਪਾ ਲਾ ਕੇ ਜੀ।
ਠੀਕ ਹੈ ਜੀ।
ਹਾਂ, ਇਹਦਾ
ਮਤਲਬ ਮੇਨ ਗੱਲ ਤਾਂ ਬਈ ਇਹੀ ਹੈਗੀ ਵੀ ਜਿਹੜਾ ਜਿਵੇਂ ਆਪਾਂ ਏਸੀਆਂ ਦੀ ਗੱਲ ਕਰਦੇ ਹੁੰਦੇ ਆ, ਅੱਜ ਕੱਲ੍ਹ ਏਸੀ ਸਾਰੇ ਇੱਕੋ ਤਰ੍ਹਾਂ ਦੀ ਆਉਂਦੇ, ਪਰ ਠੱਪਾ ਹੀ ਚੇਂਜ ਹੁੰਦਾ ਹੈਗਾ।
ਹਾਂਜੀ ਜੀ, ਹਾਂਜੀ ਹਾਂਜੀ, ਬਿਲਕੁਲ ਠੱਪਾ ਹੀ ਚੇਂਜ ਹੁੰਦਾ।
ਉਹੀ ਚੀਜ਼ ਇਹਨਾਂ 'ਚ ਹੈ, ਪਰ ਨਾਲ ਇਹਦੇ ਗਰੰਟੀ ਮਿਲ ਰਹੀ ਆਪਾਂ ਨੂੰ
ਪ੍ਰੋਪਰ ਗਾਰੰਟੀ ਵਾਰੰਟੀ ਹੈ ਜੀ, ਗਾਰੰਟੀ ਫੁੱਲ ਆ, ਕੰਪਨੀ ਦਾ ਮਾਲ ਆ ਜੀ, ਤੇ ਪੱਚੀ ਸੌ ਰੁਪਏ ਰੇਟ ਹੈ ਜੀ।
ਜੀ।
ਹਾਂਜੀ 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 ਹਾਂਜੀ।
ਕੀ ਬਾਤ ਹੈ ਜੀ। ਤੇ ਇਸ ਤੋਂ ਬਾਅਦ ਬਈ
ਇਸ ਤੋਂ ਬਾਅਦ ਆਪਣੇ ਕੋਲ ਵੀਰੇ ਹਾਰਡਵੇਅਰ ਪਲਾਈਵੁੱਡ ਦਾ ਸਾਰਾ ਸਮਾਨ ਹੁੰਦਾ ਹੈਗਾ ਜੀ।
ਜੀ।
ਇਹ ਜਿਵੇਂ ਤੁਸੀਂ ਦੇਖੋ, ਆਪਣੇ ਕੋਲ ਸਾਰੀ ਹੈਂਡਲਸ ਦੀ ਵੈਰਾਈਟੀ ਲੱਗੀ ਹੋਈ ਹੈ ਜੀ, ਨੋਬਸ ਲੱਗੇ ਹੋਏ ਨੇ ਤੇ ਮਤਲਬ ਹੈਂਡਲ ਲੌਕ ਲੱਗੇ ਹੋਏ ਨੇ।
ਠੀਕ ਹੈ ਜੀ।
ਇਹਨਾਂ ਦੀ ਵੀਰੇ ਹੈਂਡਲ ਲੌਕ ਦੀ ਪ੍ਰੋਪਰ ਦਸ ਸਾਲ ਦੀ ਗਾਰੰਟੀ ਹੈਗੀ ਹੈ ਜੀ, ਪੀਸ ਵਟੇ ਪੀਸ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਕੀ ਬਾਤ ਹੈ ਜੀ। ਬਈ ਆਹ ਬਹੁਤ ਸੋਹਣਾ ਪੀਸ ਹੈ।
ਹਾਂਜੀ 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 ਹਾਂਜੀ।
ਇਹ ਬਾਈ ਕੀ ਰੇਟ 'ਚ ਨੇ? ਇਹਦਾ ਮਤਲਬ ਹੋਊ ਪੰਜ ਸੱਤ ਹਜ਼ਾਰ ਦਾ।
ਨਹੀਂ, ਇਹ ਤੁਹਾਨੂੰ ਤੁਸੀਂ ਅੱਜ ਸਪੈਸ਼ਲ ਆਏ ਹੋ, ਤੁਹਾਡੇ ਵਾਸਤੇ ਸਪੈਸ਼ਲ ਰੇਟ ਆ ਜੀ ਬਾਰਾਂ ਸੌ ਰੁਪਏ ਦਾ ਜੀ।
ਸਿਰਫ ਬਾਰਾਂ ਸੌ ਦਾ ਬਾਈ।
ਹਾਂ, ਦਸ ਸਾਲ ਦੀ ਗਾਰੰਟੀ ਹੈਗੀ ਇਹਦੀ ਮਸ਼ੀਨ ਦੀ ਜੀ।
ਕੀ ਬਾਤ ਹੈ ਜੀ।
ਹਾਂਜੀ ਹਾਂਜੀ। ਹੁਣ ਜਿਵੇਂ ਇਹ ਹੈਂਡਲ ਲੌਕ ਨੇ ਜੀ, ਇਹ ਮਤਲਬ ਪ੍ਰੋਪਰ ਇਹਦੀ ਮਸ਼ੀਨ ਦੀ ਗਾਰੰਟੀ ਵਾਰੰਟੀ ਹੈਗੀ।
ਲਓ ਵੀ।
ਇਹਦਾ ਰੇਟ ਪੰਜ ਸੌ ਅੱਸੀ ਰੁਪਏ ਜੀ, ਦਸ ਸਾਲ ਦੀ ਗਾਰੰਟੀ ਹੈ ਮਸ਼ੀਨ ਦੀ ਇਹਦੀ ਜੀ।
ਠੀਕ ਹੈ ਜੀ। ਸਿਰਫ ਪੰਜ ਸੌ ਅੱਸੀ ਰੁਪਏ ਬਾਈ, ਕਮਾਲ ਦੇ ਰੇਟ ਨੇ ਦੋਸਤੋ, ਫੈਕਟਰੀ ਵਾਲੇ ਰੇਟ ਨੇ।
ਹਾਂ ਹਾਂਜੀ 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 ਹਾਂਜੀ।
ਆਹੀ ਰੇਟ 'ਚ ਮਤਲਬ ਜਿਵੇਂ ਅਸੀਂ ਦੇਖਦੇ ਨੇ ਬਾਈ।
ਇਹ ਗੁਰੂ ਜੀ ਵਰਬਲੀ ਨਹੀਂ ਹੈਗੇ, ਆਪਾਂ ਇਹ ਲਿਖ ਕੇ ਦੇਵਾਂਗੇ ਤੁਹਾਨੂੰ ਰੇਟ।
ਠੀਕ ਹੈ ਜੀ।
ਹਾਂ, ਪ੍ਰੋਪਰ ਬਿੱਲ ਦੇਵਾਂਗੇ ਸਾਰੀ ਆਈਟਮ ਦਾ, ਜਿਹੜੀ ਵੀ ਚੀਜ਼ ਆਪਾਂ ਤੁਹਾਨੂੰ ਦਿਖਾਵਾਂਗੇ ਗਾਰੰਟੀ ਵਾਰੰਟੀ ਪ੍ਰੋਪਰ ਮਿਲੂਗੀ ਜੀ।
ਠੀਕ ਹੈ ਜੀ।
ਹਾਂ, ਇਹ ਅੱਗੇ ਮੰਨ ਲਓ ਜਿਵੇਂ ਲੋਇਨ ਆ ਗਿਆ ਜੀ। ਇਹ ਤੁਸੀਂ ਦੇਖੋ, ਜਿਵੇਂ ਇੱਕ ਵੈਰਾਈਟੀ 'ਚ ਆਪਣੇ ਕੋਲੇ ਵੀਰੇ ਕਈ ਕਈ ਸ਼ੇਡ ਨੇ, ਜਿਵੇਂ ਐਂਟੀਕ ਆ ਗਿਆ ਜੀ, ਸਿਲਵਰ ਆ ਗਿਆ, ਰੋਜ਼ ਗੋਲਡ ਆ ਗਿਆ, ਬਲੈਕ ਆ ਗਿਆ।
ਜੀ
ਅੱਗੇ ਨੋਬਸ ਆ ਗਈਆਂ ਜੀ।
ਜੀ।
ਜਿਵੇਂ ਕਿਸੇ ਨੇ ਐਂਟੀਕ ਸਮਾਨ ਲੈਣਾ ਹੈਗਾ ਜੀ, ਉਹ ਆਪਣੇ ਕੋਲ।
ਮਤਲਬ ਸਾਰੀਆਂ ਜਿਵੇਂ ਆ ਇਹਦੇ ਨਾਲ ਸ਼ੇਰ ਮੈਚ ਕਰਦਾ ਹੈ, ਆਹ ਮੈਚ ਕਰਦੀ ਆ।
ਹਾਂਜੀ ਹਾਂ, ਫਿਰ ਇਹਦੇ ਨਾਲ ਸ਼ੇਅਰ, ਹਾਂ, ਇਸ ਨਾਲ ਦੀ ਫਿਰ ਚਿਟਕਣੀ ਮਿਲੂਗੀ ਆਪਣੇ ਕੋਲੇ ਜੀ। ਸਾਰੀ ਮਤਲਬ ਪ੍ਰੋਪਰ ਰੇਂਜ ਹੈਗੀ ਆ।
ਠੀਕ ਹੈ
ਜਿਵੇਂ ਇੱਕ ਡਿਜ਼ਾਈਨ ਅੱਗੇ ਆਹ ਆ ਗਿਆ ਜੀ, ਇਹਦੇ ਆਪਣੇ ਕੋਲੇ ਤਿੰਨ ਕਲਰ ਨੇ, ਜਿਵੇਂ ਸਿਲਵਰ ਚ ਆ ਗਿਆ ਜੀ, ਇਹ ਬਲੈਕ ਚ ਆ ਗਿਆ, ਰੋਜ਼ ਗੋਲਡ ਚ ਆ ਗਿਆ, ਸ਼ੇਪ ਇੱਕੋ ਹੀ ਹੈ ਜੀ।
ਜੀ। ਠੀਕ ਹੈ ਜੀ। ਕਿਆ ਬਾਤ ਹੈ ਜੀ। ਆ ਦੇਖੋ ਬਲੈਕ ਵਾਲੇ ਵੀ ਬਹੁਤ ਸੋਹਣੀਆਂ ਪਈਆਂ ਨੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਤੇ ਸਭ ਤੋਂ ਵੱਡੀ ਗੱਲ ਬਾਈ ਨੇ ਰੇਟ ਜਿਹੜੇ ਕਨਫਰਮ ਕਰੇ ਨੇਗੇ।
ਹਾਂਜੀ ਹਾਂਜੀ
ਤੇ ਇਸ ਤੋਂ ਬਾਅਦ ਬਾਈ ਕਿਚਨ ਵਾਲਾ ਪਾਸਾ ਲੈ ਚੱਲੀਏ ਆਪਾਂ, ਕਿਉਂਕਿ ਇਹ ਵੀ ਇੱਕ ਵੱਡੀ ਜ਼ਰੂਰਤ ਅੱਜ ਦੇ ਟਾਈਮ 'ਚ
ਹਾਂ ਹਾਂਜੀ ਹਾਂਜੀ ਵੀਰੇ, ਕਿਚਨ ਦੇ ਵੀ ਤੁਹਾਨੂੰ ਦੱਸਣਾ ਚਾਹੁੰਦਾ, ਇਹਦੀ ਵੀ ਸਾਰੀ ਮਤਲਬ ਜੋ ਅਸੈਸਰੀ ਲੱਗੀ ਹੈ ਇਹਦੇ 'ਚ ਪ੍ਰੋਪਰ ਦਸ ਸਾਲ ਦੀ ਇਹਦੀ ਵਾਰੰਟੀ ਹੈਗੀ ਆ, ਪੀਸ ਵੱਟੇ ਪੀਸ ਹੈਗਾ ਜੀ।
ਜੀ। ਠੀਕ ਠੀਕ ਹੈ ਜੀ।
ਜਿਵੇਂ ਪੈਂਟਰੀ ਲੱਗੀ ਹੋਈ ਹੈ ਇਹਦੇ 'ਚ ਵੀਰੇ, ਪੂਰੀ ਵੀਰੇ ਇੱਧਰ ਆ ਕੇ ਤੁਸੀਂ ਦੇਖੋ, ਇਹ 'ਚ ਜਿਹੜੇ ਮਤਲਬ ਕਬਜ਼ੇ ਲੱਗੇ ਨਾ ਹਾਈਡ੍ਰੋਲਿਕ, ਇਹਨਾਂ ਨੂੰ ਮਤਲਬ ਦਸ ਸਾਲ ਦੀ ਗਾਰੰਟੀ ਹੈ ਪ੍ਰੋਪਰ।
ਜੀ। ਠੀਕ ਹੈ ਜੀ।
ਨਾ ਇਹਨਾਂ ਨੂੰ ਜਰ ਲੱਗੂਗੀ ਕਦੇ, ਨਾ ਇਹਨਾਂ ਦਾ ਕਦੇ ਹਾਈਡ੍ਰੋਲਿਕ ਪਾਰਟ ਖਰਾਬ ਹੋਊਗਾ।
ਠੀਕ ਹੈ ਜੀ।
ਅਗਰ ਖਰਾਬ ਹੋਊਗਾ, ਆਪਾਂ ਪੀਸ ਵੱਟੇ ਚੀਪ ਪੀਸ ਦੇਵਾਂਗੇ।
ਕਿਆ ਬਾਤ ਹੈ। ਠੀਕ ਹੈ ਜੀ। ਆਹ ਐਕਰੈਲਿਕ ਸ਼ੀਟ ਲੱਗੀ ਹੈ ਬਾਈ ਉੱਪਰ।
ਅਕਰੈਲਿਕ ਸ਼ੀਟ ਲੱਗੀ ਹੋਈ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਦੋ ਐਮ ਐਮ ਦੀ ਅਕਰੈਲਿਕ ਸ਼ੀਟ ਲੱਗੀ ਹੋਈ ਆ। ਇਹਦੇ ਕੋਲ ਆਪਣੇ ਕੋਲ ਕਾਫੀ ਅੱਛੀ ਵੈਰਾਈਟੀ ਹੈਗੀ ਆ, ਮਤਲਬ ਕਾਫੀ ਰੇਂਜ ਹੈਗੀ।
ਜੀ। ਮਤਲਬ ਡਿਜ਼ਾਈਨ ਤੇ ਕਲਰ ਮਿਲ ਜਾਂਦੇ ਮਤਲਬ।
ਹਾਂਜੀ ਹਾਂਜੀ। ਇਹ ਡਬਲ ਲਿਫਟ ਅਪ ਲੱਗਿਆ ਹੋਇਆ ਗੁਰੀ ਵੀਰੇ।
ਠੀਕ ਹੈ ਜੀ।
ਇਹ ਮਤਲਬ ਬਲੈਂਡੌਕਸ ਦੀ ਸਾਰੀ ਕਿਚਨ ਬਣੀ ਹੋਈ ਹੈ ਜੀ, ਤੇ ਬਹੁਤ ਇਹਦਾ ਮਤਲਬ ਸਮੂਥ ਹੈਗੀ ਆ, ਕੋਈ ਇਹਦਾ ਮਤਲਬ ਨੋਇਸ ਨਹੀਂ ਹੈਗੀ, ਸਾਰੀ ਇਹ ਸੌਫਟ ਕਲੋਜ਼ ਹੈਗੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅੱਗੇ ਮਤਲਬ ਲਿਫਟ ਅਪ ਆ ਗਿਆ ਇਹਦਾ ਜੀ, ਤੁਸੀਂ ਦੇਖੋ ਸਾਰਾ ਸੌਫਟ ਕਲੋਜ਼ ਹੈ ਜੀ।
ਜੀ। ਕਿਆ ਬਾਤ ਹੈ ਜੀ।
ਮਤਲਬ ਇਹ ਐਲੀਵੇਟਰ ਲੱਗਿਆ ਹੋਇਆ ਜੀ।
ਮਤਲਬ ਸਿਰੇ ਤੋਂ ਸਿਰੇ ਵਾਲੇ ਪ੍ਰੋਡਕਟ ਬਾਈ ਨੇ ਲਿਆ ਕੇ ਰੱਖੇ ਨੇ, ਤੇ
ਹਾਂਜੀ ਹਾਂਜੀ ਹਾਂਜੀ। ਤੁਸੀਂ ਦੇਖੋ, ਇਹ ਪਿੰਡ 'ਚ ਮੇਰੇ ਹਿਸਾਬ ਨਾਲ ਬਹੁਤ ਰੇਅਰ ਮਤਲਬ ਲੱਗੇ ਹੋਈਆਂ ਡਿਸਪਲੇ।
ਬਾਈ ਸ਼ਹਿਰਾਂ 'ਚ ਬਹੁਤ ਘੱਟ ਮਿਲਦਾ ਬਈ ਇਹ ਚੀਜ਼ਾਂ ਦੇਖਣ ਨੂੰ, ਪਰ ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਇੰਟੀਰੀਅਰ ਵੀ ਡਿਜ਼ਾਈਨ ਕੀਤਾ ਇਹਦਾ ਨਾ।
ਹਾਂਜੀ ਹਾਂ, ਤੁਸੀਂ ਦੇਖ, ਹਾਂਜੀ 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 ਹਾਂਜੀ। ਇਹ ਅੱਗੇ ਇਨੋਟੈਕ ਵਗੈਰਾ ਆ ਗਏ, ਜਿਵੇਂ ਗਲਾਸ ਵਾਲੇ ਆ ਗਏ ਜੀ, ਇਹ ਐਲੂਮੀਨੀਅਮ ਵਾਲਾ ਆ ਗਏ ਵੀਰੇ।
ਠੀਕ ਹੈ ਜੀ।
ਹਾਂਜੀ, ਇਹ ਅੱਗੇ ਮੈਜਿਕ ਕਾਰਨਰ ਆ ਗਿਆ ਜੀ ਆਪਣਾ।
ਠੀਕ ਹੈ ਬਾਈ ਜੀ। ਜੀ।
ਇਹ ਦੇਖੋ ਜੀ,
ਲਓ ਵੀ
ਹਾਂਜੀ ਹਾਂਜੀ
ਪੂਰੀਆਂ ਸਿਰੇ ਤੋਂ ਸਿਰੇ ਵਾਲੀਆਂ ਚੀਜ਼ਾਂ।
ਹਾਂਜੀ ਹਾਂਜੀ। ਇਹ ਵੀਰੇ ਮਤਲਬ ਵੈਜੀਟੇਬਲ ਵਗੈਰਾ ਰੱਖਣ ਵਾਸਤੇ ਬਾਸ ਵਿਕਰ ਬਾਸਕਟ ਆ ਗਈ ਜੀ।
ਤੇ ਬਾਈ ਇੱਧਰ, ਠੀਕ ਹੈ ਜੀ।
ਇਹਦੇ ਵੀ ਤੁਸੀਂ ਸਾਡੇ ਤੋਂ ਰੇਟ ਲੈ ਸਕਦੇ ਹੋ। ਸਾਨੂੰ ਤੁਸੀਂ ਸਲਿੱਪ ਸੈਂਡ ਕਰੋ ਵੀ ਆਹ ਸਾਡੀ ਰਿਕੁਆਇਰਮੈਂਟ ਆ, ਅਸੀਂ ਤੁਹਾਨੂੰ ਫੋਨ 'ਤੇ ਸਲਿੱਪ 'ਤੇ ਅਸੀਂ ਰੇਟ ਬਣਾ ਕੇ ਭੇਜਾਂਗੇ, ਪ੍ਰੋਪਰ ਗਰੰਟੀ ਕਾਰਡ ਦੇਵਾਂਗੇ ਜੀ। ਦਸ ਸਾਲ ਦੀ ਪ੍ਰੋਪਰ ਸਾਡੇ ਜਿਹੜੀ ਸਪੇਅਰ ਪਾਰਟ ਦੀ ਇਹਦੀ ਮਤਲਬ ਸਾਰੇ ਦੀ ਗਰੰਟੀ ਹੋਊਗੀ ਜੀ।
ਬਾਈ ਇੱਕ ਚੀਜ਼ ਮੈਨੂੰ ਬਹੁਤ ਖਾਸ ਲੱਗੀ ਵੀ ਐਂ ਤਾਂ ਰੇਟ ਹੀ ਬਾਹਲਾ, ਲੋਕ ਬਣਵਾ ਬਣਵਾ ਚੀਜ਼ ਲੈਣ ਨਾ ਲੈਣ, ਫਿਰ ਮੱਥਾ ਭਕਾਈ ਬਹੁਤ ਹੁੰਦੀ ਹੋਊ।
ਹਾਂਜੀ, ਮੱਥਾ ਪਕਾਈ ਤਾਂ ਹੁੰਦੀ ਹੈ ਵੀਰੇ, ਪਰ ਫਿਰ ਆਪਾਂ ਮੰਨ ਲਓ ਕੰਮ ਵੀ ਕਰਨਾ ਹਨਾ, ਤੇ ਆਪਾਂ ਵਿਹਲੇ ਬਹਿ ਕੇ ਵੀ ਕੀ ਕਰਾਂਗੇ ਜੀ? ਆਪਾਂ ਰੇਟ ਦੇਣਾ ਹੈਗਾ ਤੇ ਕਸਟਮਰ ਨੂੰ ਸਰਵਿਸ ਦੇਣੀ ਹੈਗੀ ਹੈ ਪ੍ਰੋਪਰ ਜੀ।
ਤੇ ਕਸਟਮਰ ਨੂੰ ਸਰਵਿਸ, ਇਹ ਵੱਡੀ ਗੱਲ ਹੈ ਜੀ। ਜੀ
ਨਹੀਂ ਆਪਾਂ ਜੇ ਸ਼ਹਿਰਾਂ 'ਚੋਂ ਘੱਟ ਰੇਟ ਦੇਵਾਂਗੇ ਤਾਂ ਹੀ ਆਪਣੇ ਕੋਲ ਕਸਟਮਰ ਮਤਲਬ ਇੱਥੇ ਆ ਕੇ ਅਵੇਲੇਬਲ ਹੋਊਗਾ ਜੀ।
ਬਿਲਕੁਲ ਜੀ। ਆ ਵੀ ਸਾਰੀਆਂ ਬਈ ਹੈ
ਹਾਂ, ਇਹ ਸਾਰਾ ਤੁਸੀਂ ਦੇਖੋ ਵੀਰੇ, ਇਹ ਜਿਹੜਾ ਸਿੰਕ ਆ ਤਿੰਨ ਸੌ ਚਾਰ ਗ੍ਰੇਡ ਸਟੀਲ ਦਾ ਜੀ, ਪ੍ਰੋਪਰ ਇਹਦੀ ਲਾਈਫ ਟਾਈਮ ਗਾਰੰਟੀ ਹੈ ਜੀ, ਦਸ ਸਾਲ ਨਹੀਂ, ਇਹਦੀ ਲਾਈਫ ਟਾਈਮ ਗਾਰੰਟੀ ਹੈਗੀ ਆ।
ਜੀ।
ਅਗਰ ਇਹ ਖਰਾਬ ਹੁੰਦਾ, ਪਾਰਟ ਦਾ ਜਰ ਲੱਗਦੀ ਆ, ਤੁਸੀਂ ਕਿਸੇ ਵੀ ਟਾਈਮ ਸਾਡੇ ਤੋਂ ਚੇਂਜ ਕਰਵਾ ਸਕਦੇ ਹੈਗੇ।
ਠੀਕ ਹੈ ਜੀ। ਜੀ ਬਾਈ, ਠੀਕ ਹੈ ਜੀ।
ਇਹ ਸਾਰੀਆਂ ਵੀਰੇ ਤੁਸੀਂ ਦੇਖੋ ਕਿੰਨੀ ਇਹਨਾਂ ਦੀ ਫਿਨਿਸ਼ਿੰਗ ਵਧੀਆ ਟੈਪਸ ਦੀ, ਪ੍ਰੋਪਰ ਇਹਦੀ ਸ਼ੇਪ ਦੇਖੋ ਤੁਸੀਂ, ਮਤਲਬ ਪ੍ਰੋਪਰ ਇਹ ਨਾ ਹੱਥ ਤੋਂ ਮਤਲਬ ਭਾਂਡੇ ਧੋਣ ਵੇਲੇ ਵਧੀਆ ਕੰਮ ਦਿੰਦੀ ਹੈਗੀਆਂ।
ਜੀ
ਇਹ ਬਈ ਮੂਵੇਬਲ ਟੈਪਸ ਵੀ ਹੁੰਦੀਆਂ ਆਪਣੇ ਕੋਲੇ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ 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 ਹਾਂਜੀ
ਤੇ ਲਓ ਵੀ ਦੋਸਤੋ, ਪ੍ਰੋਡਕਟ ਬਾਈ ਕੋਲੇ ਸਾਰੇ ਨੇ।
ਹਾਂਜੀ ਹਾਂਜੀ।
ਬਾਈ ਇੱਧਰ ਆ ਕੀ ਰੱਖ ਰੱਖਿਆ ਇਹਦੇ ਵਿੱਚ ਡਿਜ਼ਾਈਨ ਸਿਲੈਕਟ ਕਰਨ ਵਾਸਤੇ ਆ?
ਹਾਂ, ਇਹ ਮੈਨੂੰ ਗੁਰੀ ਵੀਰੇ, ਇਹ ਤੋਂ ਪਹਿਲਾਂ ਆਪਾਂ ਤੁਹਾਨੂੰ ਟੂਟੀਆਂ ਦਾ ਚੱਲੀ ਜਾਂਦਾ ਸੀ ਆਪਣਾ ਸੈਗਮੈਂਟ, ਉਹ ਦਿਖਾਉਂਦੇ ਆ ਜੀ।
ਠੀਕ ਆ ਬਾਈ ਜੀ।
ਆਜੋ ਇੱਥੇ ਆਜੋ ਜੀ।
ਜੀ ਇਹ ਬਾਈ
ਇਹ ਨਾ ਵੀਰੇ ਮੰਨ ਲਓ ਦਿਖਾਇਆ ਹੈਗਾ ਆਪਾਂ ਸਾਰੀ, ਇਹ ਜਿਵੇਂ ਪ੍ਰਿੰਸ ਦਾ ਆਪਾਂ ਨੂੰ ਦਿਖਾਇਆ ਜੀ।
ਪਿਸਤੌਲ ਵਾਂਗੂ ਫਿੱਟ ਕੀਤਾ ਹੋਇਆ ਇਹਦਾ
ਹਾਂ ਹਾਂਜੀ ਹਾਂਜੀ ਹਾਂਜੀ। ਕੰਪਨੀ ਨੇ ਆਪਾਂ ਨੂੰ ਸਪੈਸ਼ਲ ਦਿੱਤਾ ਹੋਇਆ ਜੀ ਵੀ ਸਾਰੀਆਂ ਕੰਪਨੀਆਂ ਉੱਪਰੋਂ ਪਾਲਿਸ਼ ਦਿਖਾਉਂਦੀਆਂ ਜੀ, ਨਿਚਲਾ ਜਿਹੜਾ ਵਿਚਲਾ ਸਮਾਨ ਜਿਹੜੇ ਤੁਪਕੇ ਡਿੱਗਣ ਲੱਗ ਜਾਂਦੇ, ਲੀਕ ਹੁੰਦੀਆਂ ਟੂਟੀਆਂ ਜੀ, ਉਹ ਕੋਈ ਵੀ ਨਹੀਂ ਦਿਖਾਉਂਦਾ ਜੀ।
ਜੀ। ਠੀਕ ਹੈ ਜੀ। ਕੰਪਨੀਆਂ ਮਤਲਬ ਜ਼ਿਆਦਾਤਰ ਆਹ ਚੀਜ਼ ਦਿਖਾਉਂਦੀਆਂ ਵੀ ਭਾਈ ਸਾਡੀ ਟੂਟੀ ਆਹ ਹੈਗੀ।
ਹਾਂਜੀ ਹਾਂਜੀ। ਹਾਂ, ਇਹ ਤੁਸੀਂ ਦੇਖੋ ਕਾਰਟਰੇਜ ਹੈ, ਇਹ ਡਿਸਕ ਹੈਗੀ ਹੈ ਜੀ। ਇਹ ਪ੍ਰੋਪਰ ਇਹ ਕੰਪਨੀ ਦੀ ਸਟੈਂਪ ਲੱਗੀ ਹੋਊਗੀ, ਦਸ ਸਾਲ ਦੀ ਇਹਦੀ ਗਾਰੰਟੀ ਹੈਗੀ ਹੈ ਜੀ।
ਠੀਕ ਹੈ ਜੀ।
ਹੈਵੀ ਚਾਹੇ ਤੁਸੀਂ ਦੇਖੋ, ਇਹਦੇ 'ਚ ਨਾ ਮੰਨ ਲਓ ਜਿਹੜੀ ਸਿਲੀਕੋਨ ਦੀ ਰਬੜ ਲੱਗੀ ਹੋਈ ਹੈ ਜੀ।
ਠੀਕ ਹੈ, ਇਹ ਭਾਈ ਅੰਦਰ ਹੁੰਦਾ ਹੈ ਸਾਰਾ ਸਮਾਨ?
ਆ ਇਹ ਸਾਰਾ ਸਮਾਨ ਅੰਦਰ ਹੁੰਦਾ, ਪਾਣੀ ਨੂੰ ਕੰਟਰੋਲ ਇਸੇ ਨਹੀਂ ਕਰਨਾ ਹੈਗਾ ਜੀ। ਇਹ ਸਾਰਾ ਗੁਰੀ ਵੀਰੇ ਨਾ ਮੰਨ ਲਓ ਯੂ ਐਸ ਏ ਇੰਪੋਰਟ ਆਏ ਸਾਰਾ ਹੀ, ਇਹ ਜਿਹੜਾ ਅੰਦਰਲਾ ਸਮਾਨ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਆਹ ਕਿਵੇਂ ਪਾਟੀ ਜੀ ਪਈ ਆ?
ਇਹ ਪਾਰਟੀ ਤਾਂ ਹੈਗੀ ਹੈ ਜੀ ਕਿਉਂਕਿ ਆਪਾਂ ਦਿਖਾਉਣਾ ਵੀ ਆਪਣੀ ਜਿਹੜੀ ਟੂਟੀਆਂ ਦੀ ਥਿਕਨੈਸ ਹੈ ਨਾ ਬਰਾਸ ਦੀ, ਉਹ ਪ੍ਰੋਪਰ ਹੈ ਜੀ।
ਠੀਕ ਹੈ ਜੀ।
ਮਤਲਬ ਵੱਡੇ ਤੋਂ ਵੱਡਾ ਬ੍ਰਾਂਡ ਦੇਖ ਲਓ, ਐਂ ਮਤਲਬ ਪਾੜ ਕੇ ਕੋਈ ਵੀ ਨਹੀਂ ਦਿਖਾਉਂਦਾ ਜੀ।
ਬਿਲਕੁਲ ਜੀ।
ਹਾਂ ਇਹ ਹਾਂ ਇਧਰੋਂ ਕੋਈ ਵੀ ਨਹੀਂ ਦਿਖਾਉਂਦਾ।
ਸਾਰੇ ਇਧਰੋਂ ਦਿਖਾਉਂਦੇ ਆ, ਇਧਰੋਂ ਨਹੀਂ ਦਿਖਾਉਂਦੇ।
ਹਾਂਜੀ ਹਾਂਜੀ ਹਾਂਜੀ।
ਜਿਵੇਂ ਨਾਰਮਲ ਦੇਖਦੇ ਸ਼ੋਰੇ ਸਲਾਬ ਨਾਲ ਅੰਦਰੋਂ ਬਾਈ ਜਾਮ ਜੇ ਹੋ ਜਾਂਦੀਆਂ ਨੇ, ਉਹ ਇਹ ਚ ਟੈਨਸ਼ਨ ਘੱਟ ਜੂਗੀ।
ਹਾਂ ਖਰਾਬ ਹੋ ਜਾਂਦਾ। ਹਾਂਜੀ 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 ਹਾਂਜੀ। ਹਾਂ, ਤੁਸੀਂ ਦੇਖੋ ਥਿਕਨੈਸ ਬਰਾਸ ਦੀ ਕਿੰਨੀ ਆ, ਬਹੁਤ ਹੈਵੀ ਟੂਟੀਆਂ ਨੇ ਇਹ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਇਹ ਵੀ ਇੱਕ ਬਾਈ ਨੇ ਬਹੁਤ ਵਧੀਆ ਤਰੀਕੇ ਨਾਲ ਸਮਝਾਈ ਆ ਚੀਜ਼, ਆਪਾਂ ਕੱਲੀ ਸੋਹਣੀ ਨਾ ਦੇਖੀਏ।
ਹਾਂਜੀ। ਇਹ ਅੱਗੇ ਵੀਰੇ, ਹਾਂਜੀ ਹਾਂ, ਇਹ ਅੱਗੇ ਆਪਣੇ ਕੋਲੇ ਮਾਈਕੇ ਦੇ ਡਿਜ਼ਾਈਨ ਨੇ।
ਜੀ ਬਾਈ।
ਇਹ ਗੁਰੀ ਵੀਰੇ ਤੁਸੀਂ ਸਾਰੀਆਂ ਦੁਕਾਨਾਂ ਤੇ ਮਤਲਬ ਦੇਖੇ ਹੋਣਗੇ, ਫੋਲਡਰ ਸਭ ਕੋਲੇ ਲੱਗੇ ਹੈਗੇ ਆ ਜੀ।
ਠੀਕ ਹੈ ਜੀ।
ਆਪਾਂ ਇਹ ਥੋੜਾ ਡਿਫਰੈਂਟ ਕਰਕੇ ਤੁਹਾਨੂੰ ਦਿਖਾਉਣਾ ਚਾਹੁੰਦੇ ਆ ਜੀ।
ਜੀ
ਇਹ ਮਾਈਕੇ ਡਿਸਪਲੇ ਦਿਖਾਈ ਹੋਈ ਹੈ ਨਾ ਜੀ, ਇਹ ਫੋਲਡਰ ਸਾਰਿਆਂ ਕੋਲੇ ਆ, ਇਹ ਮੰਨ ਲਓ ਫਲੈਕਸ ਸਾਰਿਆਂ ਕੋਲੇ ਲੱਗੇ ਹੋਏ ਆ ਜੀ।
ਜੀ ਠੀਕ ਹੈ ਜੀ।
ਇਹਦੇ 'ਚ ਮੰਨ ਲਓ ਫੋਰ ਐਗਜ਼ਾਮਪਲ ਗੁਰੀ ਵੀਰੇ ਤੁਹਾਨੂੰ ਮੰਨ ਲਓ ਆਹ ਸ਼ੀਟ ਪਸੰਦ ਆ ਗਈ ਜੀ, ਇਹ ਤੁਹਾਨੂੰ ਅਸੀਂ ਵੱਡੀ ਤਾਂ ਦਿਖਾ ਦਾਂਗੇ, ਪਰ ਇਹ ਤੁਹਾਨੂੰ ਉਹ ਫੀਲ ਨਹੀਂ ਹੋਣਾ ਵੀ ਸਾਡੇ ਘਰੇ ਕਿਵੇਂ ਲੱਗੂਗੀ ਜੀ।
ਮੈਨੂੰ ਆਹ ਸੀਟ ਪਸੰਦ ਆ ਗਈ ਮੰਨ ਲਓ।
ਉਹਦੇ ਵਾਸਤੇ ਕੰਪਨੀ ਤੋਂ ਸਪੈਸ਼ਲ ਅਸੀਂ ਡਿਜ਼ਾਈਨ ਕਰਵਾਇਆ ਜੀ ਇਹ, ਜਿਵੇਂ ਸਾਰਾ ਇਹਦਾ ਮੈਂ ਥ੍ਰੀ ਡੀ ਮਤਲਬ ਦਿਖਾ ਬਣਾ ਕੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਵੀ ਇਹ ਜਿਵੇਂ ਫੋਲਡਰ ਆ ਜੂ, ਇਹਦੀ ਆਪਾਂ ਥ੍ਰੀ ਡੀ ਡਿਜ਼ਾਈਨਿੰਗ ਕਰਵਾਈ ਹੈ ਕੰਪਨੀ ਤੋਂ, ਜਿਹਦੇ ਨਾਲ ਇਹ ਸ਼ੀਟ ਆਪਣੇ ਘਰੇ ਜਿਵੇਂ ਮੰਨ ਲਓ ਕਿਚਨ 'ਚ ਕਿਵੇਂ ਲੱਗੂ, ਬੈੱਡਰੂਮ 'ਚ ਕਿਵੇਂ ਲੱਗੂ, ਡਰਾਇੰਗ ਰੂਮ 'ਚ ਕਿਵੇਂ ਲੱਗੂ, ਦੇਖੋ ਇਹ ਸਾਰਾ ਥ੍ਰੀ ਡੀ ਵਿਊ ਆਊਗਾ ਇਹਦਾ ਜੀ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਹਾਂਜੀ, ਆ ਹੁਣ ਤੁਸੀਂ ਦੇਖੋ ਗੁਰੀ ਵੀਰੇ, ਇਹ ਮੰਨ ਲਓ ਜਿਵੇਂ ਸੋਫਾ ਸੈੱਟ ਦੇ ਮਗਰ ਸਾਰਾ ਮਾਈਕਾ ਲੱਗਿਆ ਹੋਇਆ, ਇਹ ਇਹ ਸਾਰਾ ਆਪਾਂ ਨੂੰ ਥ੍ਰੀ ਡੀ ਵਿਊ 'ਚ ਪਤਾ ਲੱਗ ਜੂਗਾ ਵੀ ਇਹ ਕਿਵੇਂ ਲੱਗੂਗਾ ਆਪਣੇ ਮੰਨ ਲਓ ਸਾਰੇ ਮੰਨ ਲਓ।
ਮਤਲਬ ਜਿਹੜੀ ਆਪਾਂ, ਠੀਕ ਹੈ ਜੀ,
ਹਾਂ ਹਾਂਜੀ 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 ਜਿਵੇਂ ਇਹ ਸ਼ੀਟ ਆ ਗਈ, ਆਪਾਂ ਤੁਹਾਨੂੰ ਇੱਕ ਹੁਣ ਹੋਰ ਸ਼ੀਟ ਦਾ ਜਿਵੇਂ ਗ੍ਰੇ ਸ਼ੀਟ ਦਾ ਕਰਕੇ ਦਿਖਾਉਂਦੇ ਆ ਵੀਰੇ।
ਸਾਰੇ ਘਰ ਦੇ ਵਿੱਚ ਜੇ ਆਪਾਂ ਲਾਉਣਾ ਹਨਾ ਬਾਈ। ਠੀਕ ਹੈ ਜੀ। ਇਹ ਵੀ ਇੱਕ ਬਾਈ ਬਹੁਤ ਵਧੀਆ ਕਮਾਲ ਦਾ ਫੀਚਰ ਦਿੱਤਾ ਕੰਪਨੀ ਨੇ।
ਹਾਂਜੀ, ਇਹ ਆਪਾਂ ਸਪੈਸ਼ਲ ਕੰਪਨੀ ਦਾ ਨਾ ਕਾਫੀ ਖਰਚਾ ਆਇਆ ਥ੍ਰੀ ਡੀ ਕਰਵਾਉਣ ਤੇ, ਥ੍ਰੀ ਸਿਕਸਟੀ ਵਿਊ ਆ ਸਾਰਾ ਹੀ ਇਹ।
ਠੀਕ ਹੈ ਜੀ,
ਬਹੁਤ ਇਹਦਾ ਵਧੀਆ ਰਿਜ਼ਲਟ ਹੈਗਾ, ਬਹੁਤ ਮਤਲਬ ਇਹ ਨਾ ਈਜ਼ੀ ਹੋ ਜਾਂਦਾ ਸਿਲੈਕਟ ਕਰਨਾ ਜੀ।
ਬਿਲਕੁਲ।
ਹਾਂਜੀ, ਆਪਾਂ ਨੂੰ ਪ੍ਰੋਪਰ ਆਈਡੀਆ ਆ ਜਾਂਦਾ ਹੈਗਾ ਵੀ ਮਤਲਬ ਕਿੱਦਾਂ ਦਾ ਲੁੱਕ ਆਊਗੀ ਆਪਣੇ ਘਰੇ।
ਵੀ ਆਪਣੇ ਆ ਦੇਖੋ ਜੀ
ਤੁਸੀਂ ਦੇਖੋ ਇਹ ਮਤਲਬ ਆਪਣਾ ਵਰਕਿੰਗ ਆਫਿਸ ਦਾ ਮਤਲਬ ਕਿੰਨਾ ਸੋਹਣਾ ਇਹ ਮਾਈਕੇ ਦਾ ਡਿਜ਼ਾਈਨ ਇਹ ਦੇਖੋ ਆਪਾਂ ਨੂੰ ਆ ਰਿਹਾ ਹੈਗਾ ਪਿੱਛੇ ਜੀ।
ਜੀ
ਇਹਦਾ ਨਾ ਮਤਲਬ ਬਹੁਤ ਈਜ਼ੀ ਹੋ ਜਾਂਦਾ ਜੀ ਤੇ ਬਹੁਤ ਆਪਾਂ ਨੂੰ ਵਧੀਆ ਲੱਗਦਾ ਦੇਖਣ 'ਚ।
ਸਿਲੈਕਸ਼ਨ ਕਰਨੀ ਸੌਖੀ ਹੋ ਜਾਂਦੀ ਆ ਵੀ ਆਪਣੇ ਯਾਰ ਚੱਲ ਸੋਫੇ ਕਹੇ ਜੇ ਨੇ, ਆਪਣੇ ਘਰ ਦਾ ਰੰਗ ਕਹੇ ਜਾ, ਉਹ ਚ ਆਹ ਸਨਮਾਈਕਾ ਕਿਵੇਂ ਲੱਗੂਗਾ ਜੀ।
ਹਾਂ, ਸਿਲੈਕਟ ਸੌਖੀ ਹੋ ਜਾਂਦੀ ਹੈਗੀ ਆ। ਆ ਹਾਂਜੀ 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 ਜਿਵੇਂ ਆਪਾਂ ਇੱਕ ਸ਼ੇਡ ਹੋਰ ਵੀ ਦਿਖਾਵਾਂਗੇ, ਥੋੜ੍ਹਾ ਈਜ਼ੀ ਹੋ ਜਾਂਦਾ ਕਸਟਮਰ ਨੂੰ ਸਮਝਣਾ ਵੀ ਕੀ ਆਪਾਂ ਉਹਨਾਂ ਨੂੰ ਸਮਝਾਉਣਾ ਚਾਹੁੰਦੇ ਹੈਗੇ।
ਠੀਕ ਹੈ ਜੀ ਜੀ
ਜਿਵੇਂ ਕੋਈ ਵੀ ਤੁਸੀਂ ਆਪਾਂ ਇਹਦੇ 'ਚੋਂ ਦੇਖ ਲਓ ਜੀ, ਰੈਂਡਮਲੀ ਆਪਾਂ ਪਿਕ ਕਰ ਲੈਂਦੇ ਹੈਗੇ ਆ ਕੋਈ, ਜਿਵੇਂ ਲਾਈਟ ਸ਼ੇਡ ਪਿਕ ਕਰ ਲੈਂਦੇ ਹੈਗੇ ਜੀ।
ਠੀਕ ਹੈ ਜੀ।
ਇਹਦਾ ਆਪਾਂ ਥ੍ਰੀ ਸਿਕਸਟੀ ਵਿਊ ਕਰਕੇ ਦਿਖਾਵਾਂਗੇ ਇਹਨਾਂ ਨੂੰ।
ਕੋਈ ਵੀ ਸੀਟ ਦੇਖਣੀ ਆ ਬਾਈ ਕੋਲੇ ਆਓ, ਚਾਹੇ ਮੋਬਾਈਲ ਤੇ, ਤਾਂ ਬਾਈ ਮੋਬਾਈਲ ਤੇ ਹਰ ਕਿਸੇ ਨੂੰ ਭੇਜ ਸਕਦੇ ਤੁਸੀਂ।
ਹਾਂਜੀ, ਹਾਂ ਭੇਜ ਸਕਦੇ ਹਾਂ ਅਸੀਂ, ਮੰਨ ਲਓ ਜੇ ਤੁਹਾਡੇ ਸਾਡੇ ਕੋਲ ਤੁਸੀਂ ਲੈਣਾ ਚਾਹੁੰਦਾ ਹੈਗਾ ਜੀ।
ਠੀਕ ਹੈ ਜੀ।
ਤੁਸੀਂ ਦੇਖੋ ਇਹ ਕਿੰਨਾ ਪਿਆਰਾ ਵਿਊ ਆਇਆ ਹੈਗਾ ਜੀ।
ਲਓ ਵੀ, ਕਿਆ ਬਾਤ ਹੈ ਜੀ।
ਹਾਂਜੀ, ਤੁਸੀਂ ਦੇਖੋ ਇਹ ਪ੍ਰੋਪਰ ਵਾਲ ਆ।
ਆਹ ਦਿਖਾ ਦੇ ਬਾਈ ਇੱਧਰ, ਆਹ ਚੀਜ਼ ਆ ਦੇਖੋ, ਇਹ ਲੱਗਣ ਤੋਂ ਬਾਅਦ ਕਿਵੇਂ ਲੱਗਣੀ ਹੈ ਅੱਗੇ।
ਹਾਂ, ਆਹ ਚੀਜ਼ ਆ ਇਹ। ਹਾਂ, ਇੱਕ ਡਿਜ਼ਾਈਨਿੰਗ ਦਾ ਕਨਸੈਪਟ ਵੀ ਆ ਜਾਂਦਾ ਹੈਗਾ ਜੀ। ਤੁਸੀਂ ਦੇਖੋ, ਹਾਂਜੀ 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 ਇਹ ਸ਼ੀਟ ਨਾਲ ਐਵੇਂ ਲੁੱਕ ਆਊਗੀ ਜੀ।
ਇੱਧਰ ਦੇਖੋ ਤੁਸੀਂ, ਕਿਆ ਬਾਤ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ
ਨਾਲ ਇੰਟੀਰੀਅਰ ਦਾ ਕੰਮ ਵੀ ਜੇ ਕਹਿ ਦਈਏ ਨਾ ਸੌਖਾ ਕਰਤਾ ਵੀ ਕਿਹੜੀ ਲਾਈਟ ਕਿੱਥੇ ਲਾ ਸਕਦੇ ਜੀ।
ਹਾਂ ਹਾਂਜੀ ਬਿਲਕੁਲ, ਹਾਂ ਫ੍ਰੀ ਆਫ ਕੋਸਟ ਹੋ ਗਿਆ। ਹਾਂ, ਫ੍ਰੀ ਆਫ ਕੋਸਟ ਹੋ ਗਿਆ ਜੀ ਇਹ। ਤੁਸੀਂ ਦੇਖੋ ਇਹ ਸਾਰਾ ਰੂਮ ਕਿਵੇਂ ਰੈਡੀ ਹੋਊਗਾ, ਕਿੱਦਾਂ ਦੀ ਇਹਦੀ ਲੁੱਕ ਆਊਗੀ ਜੀ।
ਕਿਆ ਬਾਤ ਹੈ ਜੀ।
ਹਾਂਜੀ ਹਾਂਜੀ
ਤੇ ਬਈ ਇਸ ਤੋਂ ਇਲਾਵਾ
ਇਸ ਤੋਂ ਇਲਾਵਾ ਆਪਾਂ ਪਲਾਈ ਦਿਖਾਉਣੀ ਚਾਹੁੰਦੇ ਹਾਂ ਆਪਣੀ ਜੀ, ਵੀ ਆਪਣੀ ਪਲਾਈ ਦੀ ਮਤਲਬ ਸਾਰੇ ਗਰੰਟੀ ਦਿੰਦੇ ਹੈਗੇ ਆ ਜੀ।
ਜੀ।
ਇਹ ਜਿਵੇਂ ਪਲਾਈ ਦੇ ਨਾ ਮੈਂ ਕੱਟ ਪੀਸ ਰੱਖੇ ਹੋਏ ਆ ਗੁਰੀ ਵੀਰੇ, ਵੀ ਫੇਰ ਹੀ ਪਤਾ ਲੱਗਦਾ ਵੀ ਵਿੱਚ ਕੀ ਹੈਗਾ ਇਹਦੇ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਜੀ ਤੁਹਾਨੂੰ ਸਕਰੂ ਲਾ ਕੇ ਦਿਖਾਵਾਂਗੇ ਜੀ। ਆ ਤੁਸੀਂ ਮਾਰੋ, ਪ੍ਰੋਪਰ ਹਾਰਡ ਪਲਾਈ ਹੈਗੀ ਆਪਣੇ ਕੋਲੇ, ਤਕਰੀਬਨ ਸਾਰੀ ਰੇਂਜ ਦੀ ਪਲਾਈ ਹੁੰਦੀ ਹੈ, ਵਾਟਰਪ੍ਰੂਫ, ਨਾਨ ਵਾਟਰਪ੍ਰੂਫ।
ਠੀਕ ਹੈ ਜੀ
ਇਹ ਤੁਹਾਨੂੰ ਮੈਂ ਸਕਰੂ ਲਾ ਕੇ ਦਿਖਾਉਣਾ ਹੈਗਾ ਜੀ।
ਜੀ। ਠੀਕ ਹੈ ਬਾਈ ਜੀ। ਮਤਲਬ ਇਹ ਵੀ ਇੱਕ ਖਾਸ ਚੀਜ਼ ਆ। ਮੈਂ ਨਾ ਕਈ ਵਾਰ ਵੀਡੀਓ ਪਾਉਣਾ ਹੁੰਦਾ ਬਾਈ, ਜਾਵੜਾ ਬੋਰਡ ਨਹੀਂ ਹੈਗਾ, ਆਹ ਦੇਖੋ ਤੁਸੀਂ।
ਹਾਂਜੀ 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 ਇਹ ਹਾਂਜੀ ਇਹ ਤੁਸੀਂ ਦੇਖੋ, ਆਪਾਂ ਵਿਚਾਲੇ ਸਕਰੂ ਲਾਵਾਂਗੇ, ਨਹੀਂ ਜ਼ਿਆਦਾਤਰ ਨਾ ਇਧਰੋਂ ਸਕਰੂ ਵੀ ਲਾ ਸਕਦੇ ਹਾਂ ਆਪਾਂ, ਇਧਰੋਂ ਤਾਂ ਫਟਣੀ ਨਹੀਂ ਹੈਗੀ, ਫਟੂਗੀ ਤਾਂ ਇੱਥੋਂ ਫਟੂਗੀ ਜੀ। ਮੰਨ ਲਓ ਨਾ ਆਪਣੀ ਪਲਾਈ ਜਿਵੇਂ ਪੈਂਹਠ ਰੁਪਏ ਰੇਟ ਦੀ ਪਲਾਈ ਹੈਗੀ ਆ, ਤੇ ਇਹਦੀ ਬਹੁਤ ਵਧੀਆ ਕੁਆਲਿਟੀ ਹੈ, ਆਮ ਬਹੁਤ ਰੇਅਰ ਪਾਰਟ ਦੀ ਹੈਗੀ ਇਹ।
ਠੀਕ ਹੈ ਜੀ,
ਇਹ ਸਕਰੂ ਲਾ ਕੇ ਦਿਖਾਇਆ ਪ੍ਰੋਪਰ, ਇਹਦੀ ਗਰੰਟੀ ਵਾਰੰਟੀ ਮਿਲੂਗੀ। ਮਤਲਬ ਆਪਣੇ ਤੋਂ ਪਲਾਈ ਸਤਵੰਜਾ ਰੁਪਏ ਫੁੱਟ ਤੋਂ ਸ਼ੁਰੂ ਹੋ ਜੂਗੀ ਤੇ ਆਪਣੇ ਕੋਲ ਇਸ ਤੋਂ ਸਾਰੀ ਰੇਂਜ ਦੀ ਵਧੀਆ ਪਲਾਈ ਹੋਊਗੀ ਹੈਗੀ, ਸਤਵੰਜਾ ਰੁਪਏ, ਪੈਂਹਠ ਰੁਪਏ, ਪਝੱਤਰ ਰੁਪਏ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਇਹਦੀ ਬਾਈ ਕਿੰਨੇ ਟਾਈਮ ਦੀ ਗਾਰੰਟੀ ਹੈਗੀ?
ਇਹ ਗਰੰਟੀ ਵਾਲੀ ਪਲਾਈ ਹੁੰਦੀ, ਦਸ ਸਾਲ ਦੀ ਗਰੰਟੀ ਵੀ ਹੁੰਦੀ ਹੈ, ਪੰਦਰਾਂ ਸਾਲ ਦੀ ਗਰੰਟੀ ਵੀ ਹੁੰਦੀ ਹੈ। ਦੋ ਤਿੰਨ ਤਰ੍ਹਾਂ ਦੀ ਪਲਾਈ ਹੈਗੀ ਆਪਣੇ ਕੋਲੇ ਜਿਹੜੀ ਗਰੰਟੀ ਵਾਲੀ ਹੁੰਦੀ ਹੈ, ਸੈਮੀ ਵਾਟਰਪ੍ਰੂਫ, ਵਾਟਰਪ੍ਰੂਫ, ਸਾਰੀ ਰੇਂਜ ਪ੍ਰੋਪਰ ਹੁੰਦੀ ਹੈਗੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਇਹ ਚੁਗਾਠ ਹੈ ਜੀ, ਇਹਦੀ ਵੀ ਆਪਣੀ ਮਤਲਬ ਪੰਦਰਾਂ ਸਾਲ ਦੀ ਗਰੰਟੀ ਹੁੰਦੀ ਆ।
ਬਾਈ ਇਹ ਕੀ ਪ੍ਰੋਡਕਟ ਆ ਗਿਆ ਜੀ? ਠੀਕ ਹੈ।
ਮਤਲਬ ਪਾਰਟ ਜੇ ਕੋਈ ਇਹਨੂੰ ਸਿਉਂਖ ਲੱਗ ਜੇ, ਕਿਸੇ ਵੀ ਤਰ੍ਹਾਂ ਨਾਲ ਖਰਾਬ ਹੋ ਜੇ, ਇਹਦੀ ਪੰਦਰਾਂ ਸਾਲ ਦੀ ਗਰੰਟੀ ਹੈਗੀ ਹੈ ਜੀ।
ਇਹ ਬਾਈ ਲੱਕੜ ਦੀ ਪ੍ਰੋਡਕਟ ਹੈ ਜਾਂ ਕਾਹਦਾ ਹੈ?
ਹਾਂ, ਲੱਕੜ ਦੇ ਪਲੱਸ ਰਾਈਜ਼ਨ ਤੋਂ ਮਿਕਸ ਹੋ ਕੇ ਬਣਿਆ ਹੁੰਦਾ ਜੀ, ਮਤਲਬ ਡਬਲਿਊ ਪੀ ਸੀ ਆ ਗਿਆ ਜੀ।
ਠੀਕ ਹੈ ਜੀ, ਡਬਲਯੂ ਪੀ ਸੀ ਆ ਗਿਆ ਮਤਲਬ ਇਹ।
ਮਤਲਬ ਬਹੁਤ ਵਧੀਆ ਪ੍ਰੋਡਕਟ ਹੈ। ਇਹਦੇ ਤੁਸੀਂ ਸਾਡੇ ਤੋਂ ਆਨਲਾਈਨ ਪਰਚੀ ਭੇਜ ਕੇ ਰੇਟ ਲੈ ਸਕਦੇ ਹੋ, ਤੁਹਾਨੂੰ ਅਸੀਂ ਰੇਟ ਦੇ ਦਾਂਗੇ। ਪੰਦਰਾਂ ਸਾਲ ਦੀ ਇਹਦੀ ਗਰੰਟੀ ਹੈਗੀ।
ਠੀਕ ਹੈ। ਇਹਦੇ ਬਾਈ ਕੋਈ ਲੌਗ ਲੂਗ ਇਹਦੇ ਪ੍ਰੋਬਲਮ ਤਾਂ ਨਹੀਂ ਆਉਂਦੀ?
ਮਤਲਬ ਕੋਈ ਸਕਰੂ ਅਸੀਂ ਲਾ ਕੇ ਦਿਖਾਵਾਂਗੇ, ਤੁਸੀਂ ਭਾਵੇਂ ਸੌ ਵਾਰੀ ਸਕਰੂ ਲਾ ਕੇ ਕੱਢ ਲਿਓ ਜੀ, ਚੂੜੀ ਉਵੇਂ ਮੇਨਟੇਨ ਰਹੂਗੀ ਤੁਹਾਡੀ ਪ੍ਰੋਪਰ।
ਕਿਆ ਬਾਤ ਹੈ।
ਹਾਂਜੀ,
ਬਾਈ ਕੋਲੇ ਨਾ ਟੈਂਕੀਆਂ ਨੇ ਪਾਣੀ ਦੀਆਂ, ਕਹਿੰਦਾ ਧੁੱਪ ਨਾਲ ਮੀਂਹ ਨਾਲ ਕਿਸੇ ਤਰੀਕੇ ਨਾਲ ਖਰਾਬ ਨਹੀਂ ਹੁੰਦੀਆਂ। ਸਭ ਤੋਂ ਵੱਡੀ ਗੱਲ ਹੁੰਦੀ ਕਈ ਵਾਰ ਹਨੇਰੇ ਨੂਰੇ 'ਚ ਉੱਡ ਕੇ ਡਿੱਗ ਜੇ ਤਾਂ ਵੀ ਨਹੀਂ ਖਰਾਬ ਹੁੰਦੀ। ਬਾਈ ਪੱਕੀ ਗੱਲ ਹੈ ਇਹ?
ਫੁੱਲ ਗਾਰੰਟੀ ਆਪਾਂ ਤੁਹਾਨੂੰ ਸਿੱਟ ਕੇ ਦਿਖਾਵਾਂਗੇ ਜੀ। ਪੰਜ ਸਾਲ ਦੀ ਗਾਰੰਟੀ ਹੈਗੀ ਆ ਤੇ ਦਸ ਸਾਲ ਦੀ ਗਾਰੰਟੀ ਵਾਲੀ ਵੀ ਹੈਗੀ ਤੇ ਪੰਦਰਾਂ ਸਾਲ ਦੀ ਗਾਰੰਟੀ ਵਾਲੀ ਵੀ ਹੈਗੀ ਹੈ ਜੀ।
ਠੀਕ ਹੈ, ਠੀਕ ਹੈ ਜੀ,
ਹਾਂ, ਇਹਦੇ ਆਪਾਂ ਨੂੰ ਚਾਰ ਪੰਜ ਬ੍ਰਾਂਡ ਹੁੰਦੇ ਨੇ। ਪੋਲੀਵਰ ਦੀਆਂ ਟੈਂਕੀਆਂ ਹੁੰਦੀਆਂ ਜੀ, ਸੁਪਰੀਮ ਦੀਆਂ ਹੁੰਦੀਆਂ ਹੈਗੀਆਂ, ਵਿਕਟਸ ਦੀਆਂ ਹੁੰਦੀਆਂ।
ਠੀਕ ਹੈ ਬਾਈ, ਦੋ ਛਿੱਟੇ ਚੱਲ ਲੈਂਦੇ ਅਸੀਂ ਪੁੱਛਦੇ ਹਾਂ ਬਾਈ ਨੂੰ।
ਸਿੱਟ ਦੇ ਬਈ। ਹਾਂ, ਇਹਦੀ ਫੁੱਲ ਗਾਰੰਟੀ ਹੈਗੀ ਆ।
ਠੀਕ ਹੈ ਬਾਈ,
ਜਿਵੇਂ ਇੱਕ ਇੱਕ ਦੋ ਟੈਂਕੀਆਂ ਆਪਣੇ ਕੋਲ ਇਹੋ ਜਿਹੀ ਵੀ ਹੈਗੀਆਂ, ਮਤਲਬ ਵੀ ਜਿੰਨਾ 'ਚ ਪਾਣੀ ਗਰਮ ਵੀ ਨਹੀਂ ਹੁੰਦਾ ਤੇ ਠੰਡਾ ਵੀ ਨਹੀਂ ਹੁੰਦਾ ਜੀ।
ਠੀਕ ਹੈ ਜੀ,
ਪ੍ਰੋਪਰ ਉਹਨਾਂ ਦੀ ਦਸ ਸਾਲ ਤੋਂ ਪੰਦਰਾਂ ਸਾਲ ਦੀ ਗਾਰੰਟੀ ਹੈਗੀ ਆ।
ਠੀਕ ਹੈ ਜੀ।
ਤੁਸੀਂ ਦੇਖੋ, ਕੋਈ ਟੁੱਟਦੀ ਟੁੱਟਦੀ ਨਹੀਂ ਜੀ, ਮਤਲਬ ਭਾਵੇਂ ਕਿਵੇਂ ਮਰਜ਼ੀ ਸਿੱਟੀ ਚੱਲੋ।
ਆਹ ਟੁੱਟ ਨਾ ਜਾਵੇ ਕਿਤੇ। ਠੀਕ ਹੈ ਜੀ।
ਹਾਂ, ਫੁੱਲ ਗਾਰੰਟੀ ਵਾਲੀ ਟੈਂਕੀ।
ਬਾਈ ਕਿਤੇ ਐਂ ਨਹੀਂ ਟੁੱਟਦੀਆਂ ਕਿਤੇ ਧੁੱਪ ਨਾਲ ਜਾਂ ਉਹਦੇ ਨਾਲ ਮੌਸਮ ਨਾਲ ਤਾਂ ਨਹੀਂ ਇਹਨਾਂ ਨੂੰ ਫਰਕ ਪੈਂਦਾ ਕੋਈ?
ਹਾਂਜੀ, ਤੁਸੀਂ ਤੋੜ ਕੇ ਲਿਆਉਣੀਆਂ ਪੰਜ ਸਾਲ ਆਪਾਂ ਪੀਸ ਵੱਟੇ ਪੀਸ, ਜਿਹੜੀ ਗਾਰੰਟੀ ਦਸ ਸਾਲ ਆ ਉਹ ਦਸ ਸਾਲ ਪੀਸ ਵੱਟੇ ਪੀਸ।
ਠੀਕ ਹੈ ਜੀ, ਨੇੜੇ ਲਿਆਓ ਬਾਈ, ਨੇੜੇ ਦਿਖਾ ਦਿਓ ਬਾਈ, ਤਿੰਨੇ ਟੈਂਕੀਆਂ ਦਿਖਾ ਦੇ ਇੱਕ ਵਾਰ।
ਹਾਂ, ਤੁਸੀਂ ਚੈੱਕ ਕਰਾ ਦਿਓ ਜੀ ਟੈਂਕੀ। ਹਾਂਜੀ ਹਾਂਜੀ
ਮਤਲਬ ਜੇ ਕਿਸੇ ਵੀ ਤਰ੍ਹਾਂ ਟੁੱਟ ਗਈ ਤਾਂ ਮੈਂ ਤਾਂ ਹੈ ਕਿਤੇ ਇੱਥੋਂ ਟੁੱਟ ਗਈ, ਇਹਦਾ ਬਲੈਕ ਪੰਜ ਸੌ ਲੀਟਰ ਲਿਖਿਆ ਹੋਇਆ ਹੈ।
ਹਾਂ, ਫੁੱਲ ਗਾਰੰਟੀ ਪੀਸ ਵੱਟੇ ਪੀਸ ਹੈ ਜੀ। ਤੁਸੀਂ ਟੁੱਟਦੀ ਟੁੱਟਦੀ ਨਹੀਂ ਜੀ। ਹਾਂ ਹਾਂ ਹਾਂਜੀ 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 ਹਾਂਜੀ
ਲਓ ਵੀ ਦੋਸਤੋ, ਤਿੰਨੇ ਟੈਂਕੀਆਂ ਦੇਖ ਸਕਦੇ ਹੋ ਤੁਸੀਂ।
ਹਾਂ, ਇਹ ਸੁਪਰੀਮ ਦੀਆਂ ਵੀ ਹੁੰਦੀਆਂ ਆਪਣੇ ਕੋਲ, ਵਿਕਟਰਸ ਦੀਆਂ ਵੀ ਹੁੰਦੀਆਂ ਹੈਗੀਆਂ ਜੀ ਤੇ ਮਤਲਬ ਪੋਲੀਵਰ ਦੀਆਂ ਵੀ ਹੁੰਦੀਆਂ।
ਠੀਕ ਹੈ ਜੀ। ਇਹ ਹੁੰਦੀਆਂ ਬਾਈ ਬ੍ਰਾਂਡ ਦੀ ਨੇ ਇਹ।
ਬ੍ਰਾਂਡ ਹੁੰਦੀ, ਬ੍ਰਾਂਡ ਹੁੰਦਾ ਸਾਰਾ ਜੀ।
ਠੀਕ ਹੈ ਜੀ,
ਹਾਂਜੀ, ਪ੍ਰੋਪਰ ਪੰਜ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ ਦੀਆਂ ਟੈਂਕੀਆਂ ਹੈਗੀਆਂ। ਤੁਸੀਂ ਫੋਨ ਤੇ ਆਪਣੇ ਤੋਂ ਰੇਟ ਪੁੱਛ ਕੇ ਆਓ ਪਹਿਲਾਂ, ਆਪਾਂ ਨਹੀਂ ਆਂਦੇ ਇੱਥੇ ਆ ਕੇ ਸਾਡੇ ਕੋਲ ਰੇਟ ਪੁੱਛੋ, ਸਾਡੇ ਤੋਂ ਫੋਨ ਤੇ ਰੇਟ ਪੁੱਛੋ ਆਪਦੇ ਜਿੱਥੇ ਬੈਠੇ ਹੋ, ਅਸੀਂ ਤੁਹਾਨੂੰ ਰੇਟ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ,
ਤੁਸੀਂ ਆਪਦਾ ਟਰਾਈ ਜਿੱਥੋਂ ਮਰਜ਼ੀ ਕਰ ਲਿਓ ਜੀ।
ਠੀਕ ਹੈ ਜੀ।
ਹਾਂ,
ਪਰ ਇਹ ਵੀ ਇੱਕ ਵੱਡੀ ਗੱਲ ਆ ਬਾਈ, ਕੱਲੀ ਕੁਆਲਿਟੀ ਨਹੀਂ, ਰੇਟ ਦੀ ਗੱਲ ਵੀ ਬਾਈ ਨੇ ਕਹਿਤੀ ਆ, ਉਹਦਾ ਪਹਿਲਾਂ ਮਾਰਕੀਟ ਤੋਂ ਤਸੱਲੀ ਕਰ ਲਓ।
ਜਿਵੇਂ ਰੇਟ ਆਪਾਂ ਦੱਸ ਵੀ ਦਿੰਦੇ, ਜਿਵੇਂ ਫੋਰ ਲੇਅਰ ਟੈਂਕੀ ਅਸੀਂ ਪੰਜ ਸਾਲ ਦੀ ਗਾਰੰਟੀ ਹਜ਼ਾਰ ਲੀਟਰ ਦੀ ਸੈਂਤੀ ਸੌ ਰੁਪਏ ਦਿੰਦੇ ਹਾਂ, ਪੰਜ ਸਾਲ ਦੀ ਗਾਰੰਟੀ ਉਹਦੀ।
ਠੀਕ ਹੈ ਜੀ। ਫੋਰ ਲੇਅਰ ਸੈਂਤੀ ਕਿੰਨੇ ਦੀ ਦਿੰਦੇ?
ਸੈਂਤੀ ਸੌ ਦੀ, ਹਜ਼ਾਰ ਲੀਟਰ ਦੀ, ਹਾਂ, ਪੰਜ ਸਾਲ ਦੀ ਗਾਰੰਟੀ।
ਸੈਂਤੀ ਸੌ ਦੀ, ਪੰਜ ਸਾਲ ਦੀ ਗਾਰੰਟੀ ਆ।
ਹਾਂਜੀ ਹਾਂਜੀ
ਤੇ ਲਓ ਵੀ ਮਿੱਤਰੋ, ਬਾਈ ਕੋਲੇ ਪ੍ਰੋਡਕਟ ਕਹਿੰਦੇ ਨਾ ਪੂਰੇ ਕੋਕਾ ਨੇ।
ਹਾਂਜੀ ਹਾਂਜੀ ਹਾਂਜੀ
ਸਭ ਤੋਂ ਵੱਡੀ ਗੱਲ ਆ ਬਾਈ ਆਪਾਂ ਨੂੰ ਐਕਸਪੈਰੀਮੈਂਟ ਕਰਕੇ ਦਿਖਾਉਂਦਾ ਵੀ ਕਿਹੜੀ ਚੀਜ਼ ਕਿਵੇਂ ਕੰਮ ਕਰੂਗੀ।
ਹਾਂਜੀ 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 ਹਾਂ, ਇਹ ਵੈਂਟੀਜ਼ ਵੀ ਹੁੰਦੀਆਂ ਹੈਗੀਆਂ।
ਤੇ
ਤੁਸੀਂ ਮੰਨ ਲਓ ਜਿਵੇਂ ਨਾਲ ਸ਼ੀਸ਼ਾ ਲੱਗਿਆ ਹੋਇਆ ਜੀ, ਨਾਲ ਇਹ ਵੈਂਟੀ ਆ ਗਈ ਹੈਗੀ, ਇਹਦਾ ਬਹੁਤ ਸੋਹਣਾ ਕਨਸੈਪਟ ਬਣਿਆ ਹੋਇਆ ਇਹਦਾ ਵੀ ਜੀ।
ਜੀ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਲਓ ਵੀ ਦੋਸਤੋ, ਵੀਡੀਓ ਕਰ ਦਿਓ ਸ਼ੇਅਰ। ਬਾਈ ਐਡਰੈਸ ਦੁਬਾਰਾ ਦੱਸ ਦਈਏ ਆਪਾਂ।
ਆਪਣਾ ਹੈਗਾ ਜੀ ਮੇਨ ਬੱਸ ਸਟੈਂਡ ਭਲਾਈਆਣਾ, ਸੰਧੂ ਬਿਲਡਿੰਗ ਮਟੀਰੀਅਲ ਜੀ, ਤੇ ਭਲਾਈਆਣਾ ਆਪਣੀ ਮੇਨ ਬੱਸ ਸਟੈਂਡ ਤੇ ਦੁਕਾਨ ਆ ਜੀ। ਮਾਸ਼ੇ ਦੀ ਦੁਕਾਨ ਪੁੱਛ ਕੇ ਵੀ ਤੁਸੀਂ ਆ ਸਕਦੇ ਹੋ। ਮੁਕਤਸਰ ਬਠਿੰਡਾ ਰੋਡ ਦੇ ਉੱਪਰ ਆ ਜੀ, ਬਠਿੰਡੇ ਪੱਚੀ ਕਿਲੋਮੀਟਰ ਆਪਣਾ ਜਿਹੜਾ ਦੁਕਾਨ ਪੈਂਦੀ ਹੈਗੀ ਹੈ ਜੀ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਬਾਈ ਦਾ ਪਤਾ ਕਰ ਲਿਓ ਨੋਟ, ਤੇ ਬਾਈ ਦਾ ਬਹੁਤ ਵਧੀਆ ਕੰਮ ਆ, ਰੇਟ ਬਹੁਤ ਜੈਨੂਅਨ ਨੇ ਸਭ ਤੋਂ ਵੱਡੀ ਗੱਲ। ਤੇ ਦੂਸਰੀ ਗੱਲ, ਬਾਈ ਨੇ ਨਾਲ ਦੀ ਨਾਲ ਐਕਸਪੈਰੀਮੈਂਟ ਕਰਕੇ ਦਿਖਾਏ ਨੇ ਸਾਰੀਆਂ ਚੀਜ਼ਾਂ ਦੀ ਦਸ ਸਾਲ ਦੀ ਗਾਰੰਟੀ ਆ।
ਹਾਂਜੀ, ਸਾਰੀ ਚੀਜ਼ਾਂ ਜੀ।
ਜਿੰਨੇ ਵੀ ਪ੍ਰੋਡਕਟ ਤੁਸੀਂ ਦੇਖਿਆ, ਵੀਡੀਓ ਨੂੰ ਕਰੋ ਸ਼ੇਅਰ।
ਹਾਂਜੀ ਹਾਂਜੀ
ਧੰਨਵਾਦ ਦੋਸਤੋ।
ਠੀਕ, thank you.